ਲੈ ਵੀ ਅਸੀਂ ਕਨੇਡਾ ਦੇ ਖੁੰਡ ਤੇ ਬੈਠੇ ਆ ਹੁਣ ਤੇ ਖੁੰਡ ਚਰਚਾ ਕਰੀਏ। ਸਾਰੇ ਬਾਬੇ ਬੈਠੇ ਆ ਵਿੱਚ, ਬਜ਼ੁਰਗ ਅਲੱਗ-ਅਲੱਗ ਇਹ ਪੰਜਾਬ ਦੇ ਪਿੰਡਾਂ ਤੋਂ ਆ, ਠੀਕ ਹੈ। ਤੇ ਵੀ ਕਿਵੇਂ ਆ ਬਾਈ ਜੀ, ਕਿਵੇਂ ਆ ਕਨੇਡਾ, ਕਿਵੇਂ ਲੱਗਦਾ?
ਕਨੇਡਾ ਬਈ ਬਾਹਲੀ ਵਧੀਆ, ਜਾਣੀ ਪੰਜਾਬ ਵਰਗਾ ਨਾ ਤਾਂ ਮਾਹੌਲ ਹੈ ਇੱਥੇ, ਨਾ ਪੰਜਾਬ ਵਰਗਾ ਖਾਣਾ ਪੀਣਾ।
ਕਿਉਂ, ਕੀ ਕਾਰਨ?
ਕਾਰਨ ਕੀ ਹੈ ਇੱਥੇ ਵੀ ਜਿਹੜੀ ਖਾਣ ਪੀਣਾ ਆਪਣਾ, ਜਿਹੜੀਆਂ ਸਬਜ਼ੀਆਂ ਨੇ ਖੇਤੋਂ ਤਾਜ਼ੀਆਂ ਸਬਜ਼ੀਆਂ ਨੇ, ਸਾਰਾ ਉਹ ਤਾਜ਼ੀ ਸਬਜ਼ੀ, ਸਾਰਾ ਉਹ ਤਾਜ਼ਾ ਦੁੱਧ ਪਾਣੀ ਤਾਜ਼ਾ, ਇੱਥੇ ਵੀ ਸਾਰਾ ਕੁਝ ਵੀ ਹੈਗਾ।
ਹੂੰ ਅੱਛਾ।
ਇੱਥੇ ਵੀ ਜਿਹੜੇ ਨਾ ਮੂਲੀਆਂ ਦੀ ਗੱਲ ਕਰਦੇ ਆਪਾਂ, ਆਪਣਾ ਖੇਤੋਂ ਮੂਲੀਆਂ ਤਾਜ਼ੀਆਂ ਪੱਟਣਾ, ਇੱਥੇ ਮੂਲੀਆਂ ਜਿਹੜੀਆਂ ਆਪਾਂ ਵੀ ਬਰਸੀਨ ਪੱਕ ਜਾਂਦੀ ਆ, ਪੱਕੀ ਮੂਲੀਆਂ ਪੱਕੀਆਂ ਵੱਟ ਤੋਂ ਪੱਟ ਕੇ ਬਾਹਰ ਸਿੱਟਦੇ ਆ, ਉਹ ਖਾਣ ਵਾਸਤੇ ਮੂਲੀਆਂ ਮਿਲਦੀਆਂ ਨੇ।
ਹੂੰ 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 ਆਪਣੇ ਤਾਂ ਕਹਿੰਦੇ ਹੁੰਦੇ ਆ ਪੰਜਾਬ 'ਚ, ਜਦੋਂ ਮਤਲਬ ਤੁਸੀਂ ਵੀ ਪੰਜਾਬ 'ਚੋਂ ਹੀ ਆ, ਕਿੰਨੇ ਸਾਲ ਹੋ ਗਏ ਪਹਿਲਾਂ ਤੁਹਾਨੂੰ ਇੱਥੇ ਆਏ ਨੂੰ?
ਇੱਥੇ ਆਏ ਨੂੰ ਬਈ ਸਾਨੂੰ ਤਿੰਨ ਚਾਰ ਮਹੀਨੇ ਹੋਏ ਨੇ।
ਤਿੰਨ ਚਾਰ ਮਹੀਨੇ, ਠੀਕ ਹੈ।
ਹਾਂ,
ਥੋੜਾ ਮਤਲਬ ਹਜੇ ਮਤਲਬ ਫਿੱਟ ਨਹੀਂ ਬੈਠਿਆ ਢਾਂਚੇ 'ਚ ਹਜੇ।
ਨਹੀਂ ਫਿ- ਫਿੱਟ ਵੀ ਬਹਿੰਦਾ ਵੀ ਨਹੀਂ ਯਾਰ।
ਅੱਛਾ, ਬਹਿੰਦਾ ਵੀ ਨਹੀਂ ਹੈਗਾ।
ਨਹੀਂ ਨਹੀਂ
ਤੇ ਮੈਂ ਕਿਹਾ ਨਾਲੇ ਆਪਣੇ ਤਾਂ ਪੰਜਾਬ 'ਚ ਇਹ ਕਿਹਾ ਜਾਂਦਾ ਵੀ ਆਪਣੇ ਪੰਜਾਬ 'ਚ ਰੇਹਾਂ ਸਪਰੇਹਾਂ ਵਾਲੀਆਂ ਫਸਲਾਂ ਨੇ, ਵੀ ਆਪਾਂ ਸਪਰੇਹਾਂ ਕਰਦੇ ਹਾਂ, ਵੀ ਬਾਹਰ ਸ਼ੁੱਧ ਮਿਲਦਾ ਸਾਰਾ ਕੁਝ।
ਬਾਈ, ਪਤਾ ਕਾਰਨ ਕੀ ਹੈ? ਇੱਥੇ ਸੱਚ ਕੋਈ ਬੋਲਦਾ ਨਹੀਂ ਹੈਗਾ।
ਹਾਂ
ਹੁਣ ਸੱਚੀ ਗੱਲ ਦਾ ਸਾਨੂੰ ਆ ਕੇ ਪਤਾ ਲੱਗ ਇੱਥੇ ਹੈ ਚੀਜ਼ ਹੈਗਾ, ਪੱਕੇ ਪੱਕੇ ਸਗਮ ਵਾਲਾ ਐਡੀਆਂ ਲੱਤਾਂ ਲੱਤਾਂ ਜਿਹੜੀਆਂ ਮੂਲੀਆਂ ਜਿਹੜੇ ਲੋਕ ਖਾਂਦੇ ਨੇ ਇੱਥੇ।
ਹਾਂ ਹਾਂ ਹਾਂ
ਖੰਨਾ ਦਾ ਖਾਣਾ ਪੀਣਾ ਚੱਜ ਨਾ ਦੁੱਧ ਦੁੱਧ ਆਪਾਂ ਕਹਿ ਦਿੰਦੇ ਆ ਵੀ ਪੰਜਾਬ ਵਰਗਾ ਦੁੱਧ ਕਿੱਥੇ ਮਿਲੂਗਾ?
ਹਾਂ ਹੂੰ
ਇੱਥੇ ਗੇਲਾਂ ਦੇ ਵਿੱਚ ਵੀਹ ਵੀਹ ਦਿਨ ਦੁੱਧ ਪਿਆ ਰਹਿੰਦਾ, ਨਾ ਤਾਂ ਦੁੱਧ ਤੇ ਚਿੱਟੀ ਮਲਾਈ ਆਉਂਦੀ ਆ, ਕਾਲੇ ਰੰਗ ਦੀ ਮਲਾਈ ਆਉਂਦੀ ਆ, ਨਾ ਦਹੀਂ ਜੰਮਦੀ ਆ।
ਹੂੰ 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 ਤੇ ਜਿਵੇਂ ਤੁਸੀਂ ਪਹਿਲਾਂ ਸ਼ੁਰੂ 'ਚ ਕਹੇ ਸੀ, ਕਹਿੰਦੇ ਮਾਹੌਲ ਇੱਥੇ ਵਧੀਆ ਨਹੀਂ।
ਇੱਥੇ ਖਾਣ ਨੂੰ ਕੁਛ ਹੈ ਹੀ ਨਹੀਂ
ਆਪਣੇ ਪੰਜਾਬ 'ਚ ਤਾਂ ਲੋਕ ਮੁੰਡੇ ਆਪਦੇ ਭੇਜਦੀ ਤਾਂ ਨਹੀਂ, ਕਹਿੰਦੇ ਵੀ ਮਾਹੌਲ ਬਾਹਰਲੇ ਦੇਸ਼ਾਂ ਦਾ ਬਾਹਲਾ ਵਧੀਆ।
ਬਾਈ। ਜਿੰਨਾ ਨਸ਼ਾ ਕਨੇਡਾ ਦੇ ਵਿੱਚ ਆ, ਕਿਤੇ ਨਸ਼ਾ ਨਹੀਂ ਹੈਗਾ।
ਹਾਂ ਹੂੰ
ਪੰਜਾਬ ਦਾ ਇਕੱਲਾ ਬਦਨਾਮ ਕਰੀ ਜਾਂਦੀ ਪੰਜਾਬ 'ਚ ਨਸ਼ਾ, ਪੰਜਾਬ 'ਚ ਨਸ਼ਾ ਹੈ ਹੀ ਨਹੀਂ ਯਾਰ। ਇੱਥੋਂ ਕਿਤੇ ਮਰਜ਼ੀ ਨਸ਼ਾ ਲੈ ਲਓ,
ਅੱਛਾ, ਇੱਥੇ ਸਾਰਾ ਕੁਛ ਹੈ।
ਸਾਰਾ ਕੁਛ ਨਸ਼ਾ ਯਾਰ।
ਤੁਸੀਂ ਤਿੰਨ ਚ- ਜਿਹੜੇ ਜਿਨ੍ਹਾਂ ਨੂੰ ਦਸ ਦਸ ਸਾਲ ਹੋ ਗਏ, ਉਹ ਤਾਂ ਕਹਿੰਦੇ ਆ ਵੀ ਇਹ- ਇਹਦੇ ਵਰਗਾ ਮੁਲਕ ਨਹੀਂ ਆ।
ਬਾਈ
ਇੱਥੇ ਆਪਣੇ ਪਹਿਲਾਂ ਬਾ- ਬਾਅਦ ਚੋਂ ਬਾਪੂ ਹੁਣੇ ਨਾਲ ਵੀ ਚੱਲ ਗੱਲਬਾਤ ਕਰ ਲਾਂਗੇ ਸਾਰਿਆਂ ਨਾਲ।
ਬਾਈ ਇੱਥੇ
ਮੈਨੂੰ ਐ ਕਿਤੇ ਇਹ ਤਾਂ ਨਹੀਂ ਹੈਗਾ ਵੀ ਜਿਹਨੂੰ ਘੱਟ ਟਾਈਮ ਹੁੰਦਾ ਇਹਨੂੰ ਵੀ ਛੇ ਮਹੀਨੇ ਹੋ ਗਏ ਫਿੱਟ ਨਹੀਂ ਬੈਠੇ ਅਜੇ ਤੁਹਾਡੇ?
ਨਹੀਂ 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 ਬਈ, ਕੋਈ ਘੱਟ ਟਾਈਮ ਪਤਾ ਕਰਨ ਹਰੇਕ ਇੱਥੇ ਦੁੱਖ ਫੋਲਦਾ ਨਹੀਂ ਹੈਗਾ। ਤੁਹਾਨੂੰ ਇੱਕ ਗੱਲ ਹੋਰ ਦੱਸਦਾ ਬਈ, ਚਾਹੇ ਇੱਥੇ ਕਿਸੇ ਕੋਲ ਚਾਰ ਘਰ ਨੇ, ਚਾਹੇ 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 ਕਿਸੇ ਕੋਲ ਚਾਰ ਪੰਜ, ਚਾਹੇ ਪੰਜ ਘਰ ਨੇ, ਚਾਹੇ ਕਿਸੇ ਕੋਲ ਸੌ ਗੱਡੀ ਆ, ਚਾਹੇ ਕਿਸੇ ਕੋਲ ਇੱਕ ਗੱਡੀ ਆ, ਕਿਸੇ ਦੇ ਚਿਹਰੇ ਤੇ ਖੁਸ਼ੀ ਨਹੀਂ ਹੈਗੀ।
ਹਾਂਜੀ। ਹਾਂ, ਨਾ ਖੁੱਲ ਕੇ ਬੋਲਿਓ ਜਿੰਨਾ ਕੁ ਬੋਲਣਾ। ਹਾਂ ਹਾਂ ਅੱਛਾ,
ਤੁਸੀਂ ਇੱਥੇ ਸੌ ਬੰਦਾ ਚੈੱਕ ਕਰ ਲਓ, ਕਿਸੇ ਦਾ ਕੋਈ ਹੱਸਦਾ ਦੇਖ ਲਓ, ਕੋਈ ਸਟੂਡੈਂਟ ਦੇਖ ਲਓ ਹੱਸਦਾ, ਕੋਈ ਬੰਦਾ ਦੇਖ ਲਓ, ਕੋਈ ਬੁੜੀ ਹੱਸਦੀ, ਕੁਛ ਨਹੀਂ ਹੈਗਾ ਇੱਥੇ।
ਠੀਕ ਆ। ਉਹ ਤਾਂ ਐ ਫਿਰ ਕੰਮਕਾਰ 'ਚ ਲਾਈਫ ਬਿਜ਼ੀ ਰਹਿੰਦੀ ਹੈ ਤਾਂ।
ਵੀ ਕੰਮ ਕਰਦਾ ਆਪਾਂ ਪੰਜਾਬ ਵੀ ਕਰਦੇ ਆ ਯਾਰ, ਉੱਥੇ ਕਿਉਂ ਚਿਹਰਿਆਂ ਤੇ ਖੁਸ਼ੀਆਂ ਨੇ?
ਹੂੰ ਅੱਛਾ, ਇੱਥੇ ਰੌਣਕ ਨਹੀਂ ਹੈਗੀ ਜਿਹੜੇ।
ਤੁਸੀਂ ਇੱਥੇ ਆਪ ਬਜ਼ੁਰਗ ਬੈਠੇ, ਕਿਸੇ ਚਿਹਰੇ ਤੇ ਰੌਣਕ ਦੇ ਹੱਸ ਹੱਸਦਾ ਹੈਗਾ ਕੋਈ ਬੰਦਾ?
ਹੂੰ ਤੁਹਾਨੂੰ ਕੁੱਲ ਮਿਲਾ ਕੇ ਕੈਨੇਡਾ ਫਿੱਟ ਨਹੀਂ ਬੈਠਿਆ।
ਇੱਥੇ ਇਕੱਲੇ ਬਈ, ਇੱਥੇ ਇਕੱਲੇ ਵੀ ਪਤਾ ਕਿਹੜੇ ਬੰਦੇ ਹੱਸਦੇ ਨੇ?
ਹਾਂ,
ਜਿਹੜੇ ਸੁਪਰਵੀਜ਼ਨ ਉਹ ਬੰਦੇ ਖੁਸ਼ ਨੇ, ਉਹ ਬੰਦੇ ਹੱਸਦੇ ਨੇ, ਉਹ ਹੱਸਦੇ ਨੇ ਇਕੱਲੇ।
ਸੁਪਰ ਵੀਜ਼ੇ ਵਾਲੇ।
ਜਿਹੜੇ ਸਾਡੇ ਵਰਗੇ ਜਿਹੜੇ ਇੱਥੇ ਪੱਕੇ ਨੇ ਪਿਲਸਣਾ, ਕੋਈ ਨਹੀਂ ਹੱਸਦਾ ਹੈਗਾ।
ਅੱਛਾ ਅੱਛਾ, ਸੁਪਰ ਵੀਜ਼ੇ ਵਾਲੇ ਕਿਉਂ ਹੱਸਦੇ ਆ?
ਅਸੀਂ ਤਾਂ ਅਸੀਂ ਮੁੜ ਜਾਣਾ ਸੀ ਤਾਂ ਹੱਸਦੇ ਹਾਂ।
ਅੱਛਾ, ਵੀ ਛੇ ਮਹੀਨੇ ਤੇ ਆਏ ਆ, ਮੁੜ ਜਾਂਗੇ।
ਇਹ ਤਾਂ ਸੇ ਇਹ ਤਾਂ ਬਾਈ ਅਸੀਂ ਤਾਂ ਐਸ ਕਰਨੇ ਐਸ ਕਰਨਾ ਐਸ ਕਰਕੇ ਮੁੜ ਜਾਣਾ ਤਾਂ ਖੁਸ਼ ਹਾਂ।
ਠੀਕ ਹੈ।
ਜਿਹੜੇ ਇੱਥੇ ਜਿਹੜੇ ਫਸੇ ਹੋਏ ਨੇ ਵਿਚਾਰੇ ਪਿਲਸਣ ਲੱਗੇ ਨੇ, ਉਹ ਨਾ ਜਾ ਨਹੀਂ ਸਕਦੇ, ਨਾ ਤਾਂ ਇੱਧਰ ਵੀ ਪੰਜਾਬ ਦੇ, ਨਾ ਉਹ ਕਨੇਡਾ ਦੇ, ਉਧਰ ਲਿੰਕ ਤੋੜੀ ਪਏ ਨੇ।
ਹਾਂ, ਠੀਕ ਹੈ। ਹੂੰ
ਇਹ ਤਾਂ ਤਾਂ ਖੁਸ਼ ਇੱਕ ਆਹ ਸੀ, ਇੱਕ ਆਹ ਸਾਡਾ ਮਿੱਤਰ ਦਾ ਰਾਮਨਾਥ ਨੇ ਵੀ ਲਾ ਕੇ ਪੈਗ ਲਾ ਕੇ ਖੁਸ਼ ਆ ਵੀ ਮੁੜ ਜਾਣਾ, ਮਹੀਨਾ ਦੋ ਮਹੀਨੇ ਲਾਉਣੇ, ਭੱਜ ਹੀ ਜਾਣਾ।
ਲੈ ਇੱਧਰ ਆ, ਹੋਰ ਬਾਪੂ ਜੀ ਨਾਲ ਗੱਲ ਕਰਦੇ। ਬਾਪੂ ਜੀ, ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ? ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਪਹਿਲਾਂ ਮੈਂ ਦੋ ਸਾਲ ਲਾ ਕੇ ਗਿਆ।
ਕਿੱਥੋਂ ਜੀ? ਅੱਛਾ, ਪਹਿਲਾਂ ਕਿੱਥੋਂ ਤੁਸੀਂ, ਪਹਿਲਾਂ ਦੱਸ ਦਿਓ ਆਪਣਾ ਸਾਰਾ, ਕਿੱਥੋਂ ਹੋਗੇ?
ਹਾਂ, ਹੈਂ, ਮੈਂ ਬਰਨਾਲੇ ਤੋਂ।
ਬਰਨਾਲੇ ਤੋਂ, ਠੀਕ ਹੈ।
ਹਾਂਜੀ।
ਤਾਂ ਪਹਿਲਾਂ ਦੋ ਸਾਲ ਕਦੋਂ ਲਾ ਕੇ ਆਏ ਹੋ ਇੱਥੇ, ਕਦੋਂ ਲਾ ਕੇ ਗਏ?
ਮੈਂ ਦੋ ਹਜ਼ਾਰ ਵੀਹ ਦੇ ਮਾਰਚ 'ਚ ਆਇਆ ਸੀ, ਕੋਵਿਡ ਵੇਲੇ।
ਅੱਛਾ, ਕੋਵਿਡ ਵੇਲੇ ਉਦੋਂ ਉਦੋਂ ਰਹਿ ਕੇ ਗਏ ਦੋ ਸਾਲ।
ਕੋਵਿਡ, ਹਾਂ, ਦੋ ਸਾਲ।
ਕਿਵੇਂ ਲੱਗਿਆ ਕੈਨੇਡਾ, ਤੁਹਾਡਾ ਕੀ ਵਿਚਾਰ ਹੈ?
ਦੇਖੋ, ਕੈਨੇਡਾ ਕੁਛ ਤਾਂ ਠੀਕ ਵੀ ਹੈ, ਕੁਛ ਠੀਕ ਵੀ ਹੈ। ਠੀਕ ਤਾਂ ਆਇਆ ਨਹੀਂ ਜੋ ਹੁਣ ਉੱਥੇ ਆਪਾਂ ਜਿਹੜੀ ਖੁੱਲ੍ਹੀ ਉਹਦੇ 'ਚ ਫਿਰਦੇ ਹਾਂ, ਉਹ ਇੱਥੇ ਹੈ ਨਹੀਂ ਬੀਚ।
ਕਿਵੇਂ ਮਤਲਬ ਜੇ? ਹਾਂ, ਅੱਛਾ, ਠੀਕ ਹੈ।
ਹੁਣ ਬਰਫ਼ ਦੋ ਤਿੰਨ ਮਹੀਨੇ, ਆਹ ਛੇ ਕੁ ਮਹੀਨੇ ਮਤਲਬ ਠੀਕ ਰਹਿੰਦਾ, ਛੇ ਕੁ ਮਹੀਨੇ ਫਿਰ ਬਰਫ਼ ਪੈ ਜਾਂਦੀ ਹੈ।
ਹੂੰ ਜਿਵੇਂ ਬਾਈ ਜੀ ਕਹਿੰਦੇ, ਇਹ ਕਹਿੰਦੇ ਖਾਣੇ ਪੀਣੇ ਨਹੀਂ ਵਧੀਆ ਇੱਥੋਂ ਦੇ,
ਖਾਣੇ ਪੀਣੇ ਉਹ ਤਾਂ ਠੀਕ ਹੈ, ਇਹਦੀ ਗੱਲ ਵੀ ਮਤਲਬ ਮਤਲਬ ਸਬਜ਼ੀ ਜਿਹੜੀ ਆਉਂਦੀ ਆ, ਉਹ ਵੀਹ ਦਿਨਾਂ ਦੀ ਬੇਹੀ ਆਉਂਦੀ ਹੈ।
ਵਧੀਆ ਨਹੀਂ ਹੈਗੇ। ਆਪਣੇ ਤਾਂ ਪੰਜਾਬ ਵਾਲੇ ਕਹਿੰਦੇ ਵੀ ਆਪਣੇ ਆਪਣੇ ਨਹੀਂ ਵਧੀਆ ਯਾਰ, ਬਾਹਰ ਵਾਲੀਆਂ ਵਧੀਆ ਨੇ।
ਨਹੀਂ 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 ਨਹੀਂ, ਸਬਜ਼ੀਆਂ ਸੁਬਜ਼ੀਆਂ ਵਾਸਤੇ ਤਾਂ ਬਹੁਤ ਗਲਤ ਹੈ ਇੱਥੇ।
ਇੱਥੇ ਵਧੀਆ ਨਹੀਂ ਲੱਗਿਆ ਕੰਮ? ਅੱਛਾ, ਹੋਰ ਵਧੀਆ ਚੀਜ਼ ਕਿਹੜੀ ਹੈ, ਵਧੀਆ ਪੱਖ ਕਿਹੜਾ ਕੈਨੇਡਾ ਦਾ?
ਬਾਕੀ ਇਹ ਪੱਖੋਂ ਤਾਂ ਹੁਣ ਤਾਂ ਉਹ ਵੀ ਨਹੀਂ ਹੈ ਰਿਹਾ। ਪਹਿਲਾਂ ਐ ਸੀ, ਇਹਦੀ ਮਤਲਬ ਸੇਫਟੀ ਸੀ ਇੱਥੇ ਕੈਨੇਡਾ ਦੇ ਵਿੱਚ ਇੱਕ, ਹੁਣ ਇੱਕ ਉੱਥੇ ਇੱਥੇ ਹੈਗਾ।
ਅੱਛਾ, ਜਿਹੜਾ ਵਧੀਆ ਪੱਖ ਸੀ। ਹਾਂ, ਮੈਨੂੰ ਬਾਪੂ ਜੀ ਮੈਨੂੰ ਗਾਲਾਂ ਦੇਣਗੇ ਦੇਖਣ ਵਾਲੇ, ਕਹਿਣਗੇ ਤੂੰ ਕੈਨੇਡਾ ਨੂੰ ਨਿੰਦੀ ਜਾਂਦਾ, ਜਾਂ ਜਿਹੜੇ ਪੱਕੇ ਨੇ ਉਹ ਕਹਿਣਗੇ ਨਿੰਦੀ ਜਾਂਦਾ ਤੂੰ।
ਹੂੰ। ਨਹੀਂ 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 ਨਹੀਂ, ਮੈਂ ਤੈਨੂੰ ਨਹੀਂ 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 ਨਹੀਂ, ਨਿੰਦਾ ਨਿੰਦਾ ਨਹੀਂ ਮੈਂ ਕੈਨੇਡਾ ਨੂੰ।
ਇਹ ਮੇਰੇ ਵਿਚਾਰ ਨਹੀਂ ਹੈਗੇ, ਮੈਂ ਤਾਂ ਦੇਖੋ ਇੱਕ ਖੁੰਡ ਚਰਚਾ 'ਚ ਵੈਸੇ ਬੈਠਾ ਬਾਈ। ਹਾਂ ਹਾਂਜੀ,
ਕੈਨੇਡਾ ਵਧੀਆ ਮੁਲਕ ਹੈ, ਇਹੀ ਜਿਹੀ ਗੱਲ ਨਹੀਂ, ਮੁਲਕ ਕੋਈ ਮਾੜਾ ਮੁਲਕ ਨਹੀਂ ਹੈਗਾ।
ਹਾਂ ਹੂੰ
ਇਹਦੇ ਮਤਲਬ ਹੁਣ ਜਿਹੜੀ ਪਹਿਲਾਂ ਵਾਲੀ ਸੇਫਟੀ ਮਤਲਬ ਸੀ ਵੀ ਆਪਾਂ ਇੱਥੇ ਸੇਫ ਆ, ਬੱਲਾਂ ਵਾਲੀਆਂ ਗੱਲਾਂ ਰਹੀਆਂ ਨੇ ਜਿਹੜੀਆਂ ਅੱਜ ਤੋਂ ਵੀਹ ਸਾਲ ਪਹਿਲਾਂ ਸੀ।
ਪਹਿਲਾਂ ਵਾਲੀਆਂ ਗੱਲਾਂ ਨਹੀਂ।
ਮੇਰਾ ਭਾਈ ਪਹਿਲਾਂ ਵੱਡਾ ਇੱਥੇ ਰਿਹਾ, ਉਹ ਉਹ ਤਾਂ ਹੁਣ ਤਾਂ ਉਹਦੀ ਡੈਥ ਹੋ ਗਈ, ਉਹ ਵੀਹ ਸਾਲ ਪਹਿਲਾਂ ਆਇਆ ਸੀ।
ਠੀਕ ਹੈ। ਹੂੰ ਅੱਛਾ,
ਉਹ ਕਹਿੰਦਾ ਹੁੰਦਾ ਸੀ, ਕਹਿੰਦਾ ਜਿਹੜੀ ਪਹਿਲਾਂ ਉਦੋਂ ਵੀਹ ਸਾਲ ਪੱਚੀ ਸਾਲ ਪਹਿਲਾਂ ਉਹ ਸੀ ਵੀ ਉਹ ਕੈਨੇਡਾ ਦੇ ਵਿੱਚ ਕਿਉਂ ਨਾਲ ਨਾ ਤਾਂ ਜੋਬ ਮਿਲਦੀ ਹੈ ਹੁਣ ਕਿਸੇ ਨੂੰ, ਅਤੇ ਨਾ ਹੀ ਕੋਈ ਮਤਲਬ ਐਵੇਂ ਇੱਥੇ ਕੁੜੀਆਂ ਵਿਚਾਰੀਆਂ ਖੜ੍ਹੀਆਂ ਨੇ ਕਿਤੇ ਉੱਥੇ ਲੈ ਲੈ ਲੈਂਦੀਆਂ ਨੇ ਉਹ, ਲੈ ਭਾਈ ਮੈਨੂੰ ਇਹ ਜੋਬ ਦੇਵੇਂਗਾ, ਉਹ ਜੋਬ ਦੇਵੇਂਗਾ, ਸਾਰੇ ਹੋਟਲਾਂ ਹਾਟਲਾਂ 'ਤੇ ਵਿਚਾਰੀਆਂ ਲੈ ਕੇ ਫਾਰਮ ਹਾਂ ਫੋਰ ਫਾਰਮ ਲਈ ਫਿਰਦੀਆਂ ਨੇ, ਜੋਬ ਨਹੀਂ ਮਿਲਦੀ।
ਹੈ ਨਹੀਂ ਜੀ। ਹਾਂ, ਜੌਬ ਕਰਦੇ ਤੁਰੀ, ਜੌਬ ਨਹੀਂ ਮਿਲਦੀ। ਤੁਹਾਡਾ ਕੀ ਵਿਚਾਰ ਆ, ਹੁਣ ਨਵੇਂ ਜਵਾਕਾਂ ਨੂੰ ਭੇਜਣਾ ਚਾਹੀਦਾ ਕਿ ਨਾ?
ਮੈਂ ਹੀ ਭੇਜਣਾ ਚਾਹੁੰਦਾ, ਮੈਂ ਤਾਂ ਇਹੀ ਕਹਿਣਾ ਨਾ।
ਨਹੀਂ ਭੇਜਣਾ ਚਾਹੀਦਾ?
ਕਈ ਦੇ ਦੇਖਿਆ ਇਹਨੇ ਇਹਦੇ ਵਿੱਚ ਮੈਂ ਤੁਹਾਨੂੰ ਐਂ ਕਹਿਣਾ ਵੀ ਅੱਸੀ ਪਰਸੈਂਟ ਬੰਦੇ ਇਹ ਨੇ ਜਿਹਦੇ ਕੋਲ ਪੈਸਾ ਹੈਗਾ ਸੀ ਜੇਬ 'ਚ, ਉਹ ਆਇਆ।
ਠੀਕ। ਹੂੰ ਹਾਂਜੀ। ਹੂੰ ਹੂੰ
ਬਾਕੀ ਜਿਹੜੇ ਆਏ ਨੇ, ਕੋਈ ਜ਼ਮੀਨ ਦਾ ਇੱਕ ਕਿੱਲਾ ਵੇਚ ਕੇ ਆਇਆ, ਕੋਈ ਦੋ ਕਿੱਲੇ ਵੇਚ ਕੇ ਆਇਆ, ਅਤੇ ਹੁਣ ਉਹ ਇੱਥੇ ਆ ਕੇ ਵਿਚਾਰੇ ਧੱਕੇ ਖਾਂਦੇ ਨੇ ਵਿਚਾਰੇ।
ਹੂੰ ਹੂੰ ਕੋਈ ਕੰਮ ਨਹੀਂ ਮਿਲਦਾ। ਹੂੰ
ਮੈਂ ਤਾਂ ਬਹੁਤ ਦੇਖਦਾ ਕਿਤੇ ਕਿਤੇ ਰਾਤ ਨੂੰ ਅਸੀਂ ਜਾ ਵੜਦੇ ਹਾਂ ਨਾ ਅਤੇ ਦੇਖਣ, ਉਦੋਂ ਐਂ ਖੜ੍ਹੀਆਂ ਹੁੰਦੀਆਂ ਨੇ ਬੱਸ ਸਟੈਂਡ 'ਤੇ ਐਡੇ ਐਡੀਆਂ ਕੁੜੀਆਂ ਵਿਚਾਰੀਆਂ, ਹਾਂ, ਸਤਾਰਾਂ ਸਤਾਰਾਂ ਸਾਲ ਅਠਾਰਾਂ ਸਾਲ ਦੀਆਂ ਹੈਂ।
ਹੂੰ ਨਵੀਆਂ ਕੁੜੀਆਂ। ਹੂੰ ਸਹੀ ਗੱਲ ਹੈ ਜੀ। ਜੀ।
ਇਹਦੇ ਵਿੱਚ ਇਹ ਤਾਂ ਚੀਜ਼ਾਂ ਨੇ ਬਹੁਤ ਗਲਤ ਵੀ ਕੈਨੇਡਾ ਜੇ
ਹੂੰ ਚਲੋ ਉਹ ਤਾਂ ਨਵੇਂ ਸਟੂਡੈਂਟ ਤਾਂ ਠੀਕ ਹੈ, ਪੁਰਾਣਿਆਂ ਲਈ ਵੀ ਨਹੀਂ ਵਧੀਆ ਹੈਗਾ।
ਪ੍ਰਾਹੁਣਿਆਂ ਵਾਸਤੇ ਵੀ ਠੀਕ ਨਹੀਂ, ਜੋਬਾਂ ਮਿਲ।
ਤੁਹਾਡਾ ਹੁਣ ਜਿਵੇਂ ਬਜ਼ੁਰਗ ਉਮਰ ਹੈ, ਕਿਵੇਂ ਜੇ ਹੁਣ ਪੰਜਾਬ 'ਚ ਹੁੰਦੇ ਤੁਸੀਂ, ਹੁਣ ਦੋ ਆਪਸ਼ਨ ਹੈ ਤੁਹਾਡੇ ਕੋਲੇ।
ਹੂੰ ਹੂੰ
ਇੱਕ ਤਾਂ ਮੈਂ ਤੁਹਾਨੂੰ ਉੱਥੇ ਪੰਜਾਬ ਦੀਆਂ ਸੱਥਾਂ 'ਚ ਬੋਹੜਾਂ ਥੱਲੇ ਬੈਠਾ ਵਾਂ, ਇੱਕ ਆਹ ਇੱਥੇ ਜਿਹੜਾ ਹੁਣ ਤੁਸੀਂ ਬੈਠੇ ਆ ਬਾਈ ਕੈਨੇਡਾ ਦਾ ਖੁੰਡ ਹੈ ਇਹ, ਤੇ ਕਿਹੜਾ ਵਧੀਆ ਲੱਗਦਾ?
ਹਾਂ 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 ਜੀ। ਨਹੀਂ, ਠੀਕ ਨੇ ਦੋਨੇ ਆਪਣੇ ਵਾਸਤੇ ਤਾਂ।
ਦੋਨੇ ਠੀਕ ਹੈ ਫਿਰ ਵੀ?
ਹਾਂ, ਨਹੀਂ ਨਹੀਂ, ਮੈਂ ਨਾ ਮੈਂ ਫ੍ਰੀ ਹਾਂ।
ਅੱਛਾ, ਨਾ ਕੰਮਕਾਰ ਤੋਂ ਤਾਂ ਫਰੀ ਹੋ, ਮਤਲਬ ਜੀ ਵੱਧ ਕਿੱਥੇ ਲੱਗਦਾ ਬੰਦੇ ਦਾ?
ਮੈਂ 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 ਹੈਂ ਜੀ ਤਾਂ ਥੋੜ੍ਹਾ ਬੜਾ ਪੰਜਾਬ 'ਚ ਹੀ ਵੱਧ ਲੱਗਦਾ।
ਜੀ ਕਿੱਥੇ? ਪੰਜਾਬ 'ਚ ਵੱਧ ਲੱਗਦਾ, ਇੱਥੇ ਜੀ ਨਹੀਂ ਲੱਗਦਾ।
ਹਾਂ ਹਾਂ, ਦੇਖ ਮੈਂ ਪਹਿਲਾਂ ਸਰਵਿਸ ਕੀਤੀ ਫੌਜ ਦੇ ਵਿੱਚ।
ਅੱਛਾ, ਫੌਜ 'ਚੋਂ ਆਏ ਹੋ?
ਫੌਜੀ, ਹਾਂ, ਫੌਜ 'ਚ ਵੀ ਮੈਂ ਇਕਾਨਵੇਂ 'ਚ, ਮੈਂ ਬਾਨਵੇਂ 'ਚ ਪੈਨਸ਼ਨ ਆ ਗਿਆ ਸੀ।
ਹਾਂ, ਠੀਕ ਹੈ,
ਹਾਂ, ਬਹੁਤ ਸਾਲ ਹੋ ਗਏ ਪੈਨਸ਼ਨ ਆਏ ਨੂੰ। ਉੱਥੇ ਵੀ ਕੰਮ ਕੀਤਾ, ਗੱਡੀਆਂ ਗੁੱਡੀਆਂ ਦਾ ਵੀ ਕੰਮ ਕੀਤਾ, ਸਾਰੇ ਕੰਮ ਕਰ ਕੁਰ ਕੇ ਫਿਰ ਇੱਥੇ ਆਇਆ।
ਠੀਕ ਹੈ। ਹੂੰ ਹੂੰ
ਇੱਥੇ ਮੇਰੇ ਲੜਕੇ ਦੋ ਨੇ।
ਅੱਛਾ, ਇੱਥੇ ਦੋ ਲੜਕੇ ਨੇ, ਸੈੱਟ ਨੇ, ਪੀਆਰ ਨੇ ਉਹ ਤਾਂ ਬਾ ਆਉਂਦੇ ਜਾਂਦੇ ਰਹਿੰਦੇ ਹੋ।
ਹਾਂ ਹਾਂ ਹਾਂ, ਪੀ ਆਰ ਨੇ ਦੋਨਾਂ ਨੇ ਆਪ ਆਪਦਾ ਦਾ ਘਰ ਉਹਨਾਂ ਨੇ ਆਪਦਾ ਦਾ ਲਿਆ ਹੋਇਆ, ਆਪਦੀਆਂ ਕਿਸ਼ਤਾਂ ਭਰਨ ਨਾ ਕਰਨ, ਆਪਾਂ ਮੌਜ ਕਰਦੇ ਹਾਂ।
ਹੂੰ ਲਓ ਜੀ, ਹੁਣ ਉਹ ਬਾਪੂ ਜੀ ਨਾਲ ਆਜੋ ਜੀ, ਇੱਧਰ ਆਜੋ, ਇੱਥੇ ਆਓ ਮੇਰੇ ਕੋਲੇ, ਲੈ ਕਰੀਏ ਗੱਲ। ਇਹ ਇਹ ਸਾਡੇ ਨੇ ਜੀ ਬਠਿੰਡੇ ਤੋਂ, ਤੇ ਪਹਿਲਾਂ ਜ਼ਿਲ੍ਹਾ ਦੱਸਿਆ ਇਹਨਾਂ ਨੇ ਤੇ ਨਾ। ਹਾਂਜੀ, ਕਿਵੇਂ ਹੋ?
ਹਾਂਜੀ, ਜਿਹਦੇ ਜਿਹਦੇ ਦੋ ਲਟਕੇ ਆ ਨਾ ਜੀ, ਉਹਨੂੰ ਫਾਇਦਾ ਇੱਥੇ ਆਉਣ 'ਚ ਜੀ।
ਕਿੰਨਾ? ਹਾਂਜੀ,
ਇੱਕ ਲਟਕਾ ਇੱਧਰ ਹੈ, ਇੱਕ ਉੱਧਰ ਹੈਗਾ, ਉਹ ਅਗਲਾ ਉੱਧਰ ਵੀ ਪੰਜਾਬ ਵੀ ਦੇਖੀ ਜਾਂਦਾ।
ਗੱਲਬਾਤ ਇਹ ਪੂਰੀ ਪਹਿਲਾਂ ਇੱਕ ਦੂਜੇ ਦੇ ਸੁਣਦੇ ਆ, ਉਹਦੀ ਲਾ ਲੈਂਦੇ ਆ, ਫਿਰ ਰੋਡ ਦਾ ਕਬੂਤਰ।
ਹਾਂਜੀ ਹਾਂਜੀ।
ਅੱਛਾ, ਤੇ ਹੁਣ ਮੈਨੂੰ ਇਹ ਦੱਸੋ।
ਹਾਂ, ਆਪਣੇ ਤਾਂ ਦੋ ਲਟਕੇ ਜੀ, ਇੱਕ ਇੱਧਰ ਹੈਗਾ, ਇੱਕ ਉੱਧਰ ਬਾਹੀ ਕਰਦਾ ਜੀ।
ਅੱਛਾ, ਇੱਕ ਪੰਜਾਬ 'ਚ ਆ ਤੁਹਾਡਾ ਬੇਟਾ, ਇੱਕ ਇੱਥੇ।
ਹਾਂ, ਮੈਂ ਤਾਂ ਹੁਣ ਸੋਲਾਂ ਸਤੰਬਰ ਨੂੰ ਤੇ ਮੁੜ ਜਾਣਾ ਜੀ।
ਅੱਛਾ
ਉਹ ਬਾਈ ਵਾਲੀ ਗੱਲ ਹੈ, ਜੀ ਤਾਂ ਉੱਥੇ ਹੀ ਲੱਗਦਾ ਜੀ ਜਾ ਕੇ।
ਅੱਛਾ, ਤੁਹਾਡੇ ਵਾਲੀ ਗੱਲ ਮਤਲਬ ਵੀ ਛੇ ਮਹੀਨੇ ਉੱਧਰ ਰਹੋ, ਛੇ ਇੱਧਰ ਰਹੋ, ਉਹ ਵਧੀਆ।
ਹਾਂਜੀ ਹਾਂਜੀ, ਛੇ ਮਹੀਨੇ ਇੱਧਰ ਆ। ਹੁਣ ਗਰਮੀ ਤਾਂ ਇੱਧਰ ਲਾ ਗਿਆ ਜੀ ਮੈਂ, ਤੇ ਠੰਡ ਉੱਧਰ ਜਾ ਕੇ ਉਹ ਕਰ, ਇੱਥੇ ਠੰਡ ਵੱਧ ਪੈਂਦੀ ਹੈ ਜੀ।
ਹਾਂ, ਨਹੀਂ ਜਿਹੜੇ ਜਿਹੜੇ ਬੰਦੇ ਹੁਣ ਜਿਹੜੇ ਬੰਦੇ ਹੁਣ ਪੱਕੇ ਮੰਨ ਲਓ ਆਪਦੇ ਪੇਰੈਂਟਸ ਰਹਿੰਦੇ ਆ ਇੱਥੇ ਆਪਦੇ ਪੁੱਤਾਂ ਧੀਆਂ ਨਾਲ, ਸੱਤ ਅੱਠ ਅੱਠ ਸਾਲ ਤੋਂ ਫਸੇ ਹੋਏ ਨੇ, ਉਹ ਉਹ ਫਿਰ
ਹਾਂਜੀ, ਉਹ ਮਜਬੂਰੀ 'ਚ ਉਹਨਾਂ ਨੂੰ ਰਹਿਣਾ ਪੈਂਦਾ, ਜਿਹੜਾ ਇਕੱਲਾ ਜਵਾਕ ਹੁੰਦਾ ਜੀ, ਉਹਨੂੰ ਇੱਥੇ ਮਜਬੂਰੀ 'ਚ ਰਹਿਣਾ ਪੈਂਦਾ ਜੀ।
ਹਾਂ ਠੀਕ ਹੈ, ਤਾਂ ਕਹਿੰਦੇ ਨੇ ਉਹ ਕਨੇਡਾ ਵਧੀਆ।
ਹਾਂਜੀ ਹਾਂ, ਨਹੀਂ ਉੱਧਰ ਇੰਡੀਆ ਵਧੀਆ ਤਾਂ ਕਹਿੰਦੇ ਵੀ ਇੱਥੇ ਉਹਨਾਂ ਨੂੰ ਮਜਬੂਰੀ 'ਚ ਰਹਿਣਾ ਪੈਂਦਾ ਜੀ, ਜਿਹਦਾ ਇਕੱਲਾ ਜਵਾਕ ਹੈ।
ਠੀਕ, ਰਹਿਣ ਨੂੰ ਜੀ ਕਰਦਾ ਨਹੀਂ ਕਿਸੇ ਦਾ।
ਹਾਂ, ਰਹਿਣ ਨੂੰ ਜੀ ਤਾਂ ਕਰਦਾ ਨਹੀਂ ਜੀ, ਮਜਬੂਰੀ 'ਚ ਹੁਣ ਗੱਲਾਂ ਸੁਣੀ ਜਾਂਦੇ ਇੱਥੇ।
ਹੂੰ
ਮੈਨੂੰ ਤਾਂ ਤਿੰਨ ਚਾਰ ਕੁ ਮਹੀਨੇ ਹੋਏ ਨਵਾਂ ਹੀ ਆਏਗਾ।
ਅੱਛਾ, ਤਿੰਨ ਤੁਹਾਨੂੰ ਚਾਰ ਮਹੀਨੇ ਹੋਏ ਆ?
ਹਾਂਜੀ, ਤਿੰਨ ਚਾਰ ਮਹੀਨੇ ਹੋਏ ਜੀ।
ਕਿਵੇਂ ਲੱਗਿਆ ਤੁਹਾਡਾ ਤਜਰਬਾ ਚਾਰ ਮਹੀਨਿਆਂ ਦਾ?
ਚਾਰ ਕੁ ਮਹੀਨੇ ਬਸ ਐਂ ਆ। ਉਹ ਕਹਿੰਦੇ ਵੀ ਜੀ ਇੱਥੇ ਲੱਗਦਾ ਨਹੀਂ, ਇਕੱਲੇ ਇਕੱਲੇ ਜਿਹੜੇ ਮੁੰਡੇ ਹੁਣ ਉਹ ਜਵਾਕ ਜਾਂਦੇ ਨਹੀਂ ਜੀ ਇੱਥੋਂ।
ਜਵਾਕ ਪਿੱਛੇ ਮੁੜਦੇ ਨਹੀਂ।
ਹਾਂ, ਮੁੜਦੇ ਨਹੀਂ ਜਿਹੜੇ ਜਿਹੜੇ ਛੋਟੇ ਜਵਾਕ ਹੈ ਉਹਨਾਂ ਦਾ ਜੀ ਇੱਥੇ ਸੁਰਤ ਸੰਭਲੀ, ਉਹ ਕਦੋਂ ਜਾਂਦਾ ਜੀ।
ਹੂੰ ਸਹੀ ਗੱਲ ਹੈ, ਇਹ ਵੀ ਬੜਾ ਔਖਾ ਹੈ ਨਾ, ਪੀੜ੍ਹੀ ਵਾਪਸ ਨਹੀਂ ਮੁੜਦੀ।
ਹਾਂਜੀ, ਹਾਂ, ਵਾਪਸ ਨਹੀਂ ਮੁੜਦੇ ਜਿਹੜੇ ਇੱਥੇ ਜੰਪਲ ਨੇ ਇੱਥੋਂ ਦੇ ਜਵਾਕ ਜੀ, ਉਹ ਵਾਪਸ ਨਹੀਂ ਮੁੜਦੇ ਗੇ।
ਹੂੰ ਊਂ ਤਾਂ ਕਹਿੰਦੇ ਇੱਥੇ ਵੀ ਪੰਜਾਬ ਹੀ ਬਣਿਆ ਪਿਆ, ਜਿਵੇਂ ਹੁਣ ਮੰਨ ਲਓ ਆਪਾਂ ਅਸੀਂ ਸਾਨੂੰ ਐ ਨੂੰ ਮਹੀਨਾ ਹੋ ਗਿਆ, ਅਸੀਂ ਪਾਰਕਾਂ 'ਚ ਦੇਖਦੇ ਹਾਂ, ਪਾਰਕਾਂ 'ਚ ਬਜ਼ੁਰਗ ਆਪਣੇ ਆ, ਬੱਚੇ, ਜਾਂ ਸਕੂਲ ਵੀ ਪੰਜਾਬੀ ਖਾਲਸਾ ਸਕੂਲ, ਹੋਰ ਆਪਣੇ ਪੰਜਾਬੀ ਸਕੂਲ ਬਣੇ ਹੋਏ ਆ ਨਾ
ਹਾਂਜੀ, ਪੰਜਾਬੀ ਦਾ ਆਪਦਾ ਹੀ ਕਲਚਰ ਸਿਖਾਉਂਦੇ ਵੀ ਪੁਲਿਸ ਵਾਲਿਆਂ ਨਾਲ ਕਿਵੇਂ ਗੱਲ ਕਰੀਦੀ ਆ, ਆਪਦੀਆਂ ਗੱਲਾਂ ਸਿਖਾਉਂਦੇ ਸਾਰੀਆਂ ਜੀ। ਅੰਗਰੇਜ਼ੀ ਸਿਖਾਈ ਹਾਂਜੀ ਸਕੂਲ 'ਚ ਜੀ।
ਸਕੂਲ 'ਚ। ਅੱਛਾ,
ਪੜ੍ਹਾਈ ਘੱਟ ਕਰਾਉਂਦੇ ਜੀ, ਪੜ੍ਹਾਈ ਐਡੀ ਹੈ ਨਹੀਂ ਗੀ ਇੱਥੇ, ਨਾ ਡਾਕਟਰੀ ਇਲਾਜ ਹੈ ਜੀ ਇੱਥੇ ਕੋਈ।
ਠੀਕ ਹੈ। ਨਹੀਂ, ਮੈਂ ਤਾਂ ਮੇਰੇ ਪੁੱਛਣ ਦਾ ਮਤਲਬ ਇਹ ਸੀ, ਜਿਵੇਂ ਕਹਿੰਦੇ ਨੇ ਵੀ ਕਨੇਡਾ ਤਾਂ ਹੁਣ ਦੂਜਾ ਪੰਜਾਬ ਬਣੀ ਪਿਆ, ਵੀ ਉਹੀ ਉਹੀ ਪੰਜਾਬ ਤੋਂ ਵੀ ਬੰਦਾ ਮਿਸ ਨਹੀਂ ਕਰਦਾ।
ਪੰਜਾਬ 'ਚ ਪੰਜਾਬੀ ਤਾਂ ਬਹੁਤ ਹੈ ਜੀ ਇੱਥੇ, ਮੋਗੇ ਜ਼ਿਲ੍ਹੇ ਦੇ ਬਹੁਤ ਹੈ ਇੱਥੇ ਕੈਲਗਰੀ 'ਚ ਜੀ।
ਹਾਂ, ਮੋਗੇ ਦੇ ਤਾਂ ਬਹੁਤ ਹੈ।
ਹਾਂਜੀ ਹਾਂਜੀ।
ਤੇ ਫਿਰ ਮਤਲਬ ਉਹ ਗੱਲਬਾਤ ਹੈਗੀ ਆ ਪੰਜਾਬ ਵਾਲੀ ਕਿ ਹੈ ਨਹੀਂ ਗੀ?
ਨਹੀਂ, ਪੰਜਾਬ ਵਾਲੀ ਨੂੰ ਗੱਲਾਂ ਬਾਤਾਂ ਕਰਨੀ ਤਾਂ ਹੁਣ ਸਾਰੇ ਪੰਜਾਬੀ ਬੋਲਦੇ ਜੀ, ਕੋਈ ਦਿੱਕਤ ਨਹੀਂ ਆਉਂਦੀ ਗੀ।
ਹਾਂ।
ਸਾਰੇ ਇੱਥੇ ਗੱਲਾਂ ਬਾਤਾਂ ਰੋਜ਼ ਕਰੀ ਜਾਂਦੇ ਹੈਗੇ, ਕੋਈ ਇਹੋ ਜਿਹੀ ਗੱਲ ਤਾਂ ਹੈ ਨਹੀਂ ਕਿ ਵੀ ਆਪਾਂ ਨੂੰ ਕੋਈ ਪਤਾ ਨਹੀਂ ਲੱਗਦਾ ਪੰਜਾਬੀ ਬੋਲੀ ਤਾਂ ਸਹੀ ਜੀ।
ਹੂੰ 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 ਠੀਕ ਹੈ।
ਗੱਲ ਕਰ ਜੀ ਘੱਟ ਲੱਗਦਾ ਇੱਥੇ ਜੀ, ਜੀ ਨਹੀਂ ਲੱਗਦਾ।
ਜੀ ਨਹੀਂ ਲੱਗਦਾ। ਦਿਨੇ ਇੱਥੇ ਕਿੰਨੇ ਘੰਟੇ ਲਾ ਕੇ ਜਾਂਦੇ ਹੋ ਰੋਜ਼
ਦਿਨੇ ਇੱਥੇ ਦੋ ਤਿੰਨ ਘੰਟੇ ਲਾ ਜਾਂਦੇ ਆ ਜੀ, ਫਿਰ ਤਿੰਨ ਕੁ ਵਜੇ ਵਗ ਜਾਂਦੇ ਹੈਗੇ ਉਦੋਂ ਬਾਅਦ ਜੀ।
ਇੱਥੇ? ਅੱਛਾ, ਜਦੋਂ ਤਿੰਨ ਵਾਲੀ ਚਾਹ ਦਾ ਟਾਈਮ ਹੁੰਦਾ ਉਦੋਂ ਮੁੜ ਜਾਂਦੇ ਹੋ?
ਹਾਂ, ਉਦੋਂ ਚਾਹ ਚਾਹ ਵੇਲੇ ਉੱਥੇ ਵਗ ਜਾਂਦੇ, ਚਾਹ ਵੀ ਉਹੋ ਜਿਹੀ ਸਵਾਦ ਨਹੀਂ ਲੱਗਦੀ ਜੀ ਇੱਥੇ ਪੰਜਾਬ ਵਰਗੀ ਜੀ।
ਚਾਹ ਤੇ ਪੁੜੀਆਂ ਜੀ ਵਾਲੀ ਆਉਂਦੀ ਹੈ, ਸਾਨੂੰ ਵੀ ਨਹੀਂ ਸਵਾਦ ਲੱਗਦੀ ਹੈ ਪੁੜੀਆਂ 'ਚ।
ਹਾਂਜੀ, ਹਾਂ, ਉਹੋ ਜਿਹੀ ਚੀਜ਼ ਤਾਂ ਕੋਈ ਨਹੀਂ ਸਵਾਦ ਉੱਧਰ ਵਰਗੀ ਸਵਾਦ ਹੈ ਨਹੀਂ ਚੀਜ਼ ਜੀ, ਜਿਹੜੀ ਇਹ ਗੱਲ ਮੰਨਣੀ ਪਊ, ਸਹੀ ਗੱਲ ਜਿਹੜੀ ਹੈ ਜੀ।
ਅੱਛਾ,
ਉਹੋ ਜਿਹੀ ਸਵਾ ਸਵਾ ਨਹੀਂ ਵਧੀਆ ਤਾਂ ਫਿਰ ਬਸ ਆਹੀ, ਇੱਕ ਤਾਂ ਠੰਡ ਰਹਿੰਦੀ ਇੱਥੇ, ਉੱਥੇ ਗਰਮੀ ਵੱਧ ਆਪਣੇ ਪੈਂਦੀ ਜੀ।
ਵਧੀਆ ਵਧੀਆ ਗੱਲ ਦੱਸੋ ਮੈਨੂੰ ਕੈਨੇਡਾ ਦੀ ਕਿਹੜੀ ਲੱਗੀ? ਪੰਜਾਬ ਵਾਲੇ ਤਾਂ ਠੰਡ ਨੂੰ ਹੀ ਮਰਦੇ ਆ। ਅੱਛਾ ਅੱਛਾ, ਇੱਕ ਤਾਂ ਇਹ ਵਧੀਆ ਵੀ ਠੰਡ,
ਹਾਂਜੀ ਹਾਂਜੀ, ਅਤੇ ਜਿਹੜੀ ਜ਼ਿਆਦਾ ਠੰਡ ਪੈਂਦੀ ਉਹ ਵੀ ਨਹੀਂ ਆਪਾਂ ਤੋਂ ਝੱਲੀ ਜਾਂਦੀ ਜੀ।
ਉਹ ਤਾਂ ਤੁਸੀਂ ਦੇਖੀ ਨਹੀਂ ਅਜੇ, ਉਹਦਾ ਉਦੋਂ ਪਹਿਲਾਂ ਪਹਿਲਾਂ ਮੁੜ ਜਾਣਾ ਤੁਸੀਂ।
ਹਾਂ, ਉਹ ਮੈਂ ਦੇਖੀ ਨਹੀਂ ਸਨੋ ਤਾਂ ਜੀ। ਮੈਂ ਤਾਂ ਹੁਣੇ ਆ ਆਪਣਾ ਸੋਲਾਂ ਸਤੰਬਰ ਨੂੰ ਮੁੜ ਜਾਣਾ ਜੀ।
ਅੱਛਾ, ਸੋਲਾਂ ਤਰੀਕ ਨੂੰ ਫਿਰ ਤਾਂ ਦੀਵਾਲੀ ਉੱਥੇ ਹੀ ਮਨਾਉਂਗੇ ਜਾ ਕੇ।
ਹਾਂਜੀ, ਸੋਲਾਂ। ਹਾਂਜੀ ਹਾਂਜੀ ਹਾਂਜੀ,
ਚਲੋ ਠੀਕ ਹੈ ਜੀ, ਚਲੋ ਚੰਗਾ ਲੱਗਿਆ ਗੱਲਬਾਤ ਕਰਕੇ ਹਨਾ।
ਠੀਕ ਹੈ ਜੀ, ਠੀਕ ਹੈ।
ਹੋਰ ਜੀ ਕਿਸੇ ਨੇ ਕਰਨੀ ਹੈ ਗੱਲਬਾਤ? ਆਜੋ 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 ਆਜੋ। ਲੈ ਵੀ ਇਹ ਮੈਂ ਕਿਹਾ ਇਹ ਕਹਿੰਦੇ ਸੀ, ਕਹਿੰਦੇ ਹਾਂਜੀ ਕਿਵੇਂ ਹੋ, ਕੀ ਕਹਿਣਾ ਚਾਹੁੰਦੇ ਹੋ ਕੈਨੇਡਾ ਬਾਰੇ?
ਹਾਂਜੀ, ਬਹੁਤ ਵਧੀਆ ਜੀ। ਕਹਿਣਾ ਤਾਂ ਇਹੀ ਚਾਹੁੰਦੇ ਹਾਂ ਵੀ ਜੋ ਪੰਜਾਬ ਆ ਉਹ ਪੰਜਾਬ ਹੀ ਹੈ।
ਯਾਰ ਦਿਲ ਨਾ ਤੋੜੋ ਤੁਸੀਂ, ਇੱਕ ਅੱਧਾ ਤਾਂ ਕਹਿ ਦੋ ਵੀ ਕੈਨੇਡਾ ਵਾਲਾ ਵਧੀਆ ਸਾਰੇ।
ਜੇ ਬੱਸ ਬੱਸ ਜਾਂਦੀ ਹੁੰਦੀ ਨਾ, ਆ ਤਿੰਨ ਸਵਾ ਤਿੰਨ ਵਾਲੀ ਬੱਸ 'ਤੇ ਚੜ੍ਹ ਜਾਂਦੇ।
ਹਾਂ ਅੱਛਾ, ਜੇ ਬੱਸ ਜਾਂਦੀ ਹੁੰਦੀ ਹੈ।
ਹਾਂਜੀ ਹਾਂਜੀ
ਇੰਨਾ ਇੰਨਾ ਮਿਸ ਕਰਦੇ ਫਿਰ ਮੁੜਦੇ ਕਿਉਂ ਨਹੀਂ ਬੰਦੇ?
ਹਾਂ।
ਮੈਨੂੰ ਇਹ ਨਹੀਂ ਸਮਝ ਆਉਂਦਾ। ਜਿਹੜੇ ਜਿਹੜੇ ਬੰਦੇ ਕਹਿ ਦਿੰਦੇ ਆ ਵੀ ਕੈਨੇਡਾ,
ਮੁੜਦੇ ਪਰਿਵਾਰ ਇੱਥੇ ਹੈ, ਬੱਚੇ ਇੱਥੇ, ਉਹ ਉਹ ਕਹਿੰਦੇ ਅਸੀਂ ਤਾਂ ਜਾਣਾ ਨਹੀਂ, ਪਤਾ ਨਹੀਂ ਕੀ ਗੱਲ ਹੈ। ਰਾਤ ਦੀ ਬਰਫ਼ ਦੇ ਵਿੱਚ ਵੀ ਜੋਬ ਕਰਨ ਨੂੰ ਤਿਆਰ ਹੈ ਅਤੇ ਉੱਥੇ ਕਰਕੇ ਤਿਆਰ ਨਹੀਂ, ਇੱਥੇ ਕਰਨ ਨੂੰ ਤਿਆਰ ਹੈ, ਇਹ ਨਹੀਂ ਪਤਾ।
ਹਾਂ ਫਿਰ ਉਹ ਮੈਨੂੰ ਐਂ ਲੱਗਦਾ ਉਹ ਇਹ ਇੱਥੋਂ ਦੇ ਸਿਸਟਮ 'ਚ ਘੁਲ ਗਏ ਨਾ, ਜਿਹੜਾ ਇੱਥੋਂ ਦਾ ਸਿਸਟਮ ਹੈ, ਰੋਜ਼ ਜੋਬ ਕਰਨਾ, ਕੰਮ 'ਤੇ ਆਉਣਾ, ਉਹਦੀ ਲਾਈਫ ਸਟਾਈਲ ਉਹ ਬਣ ਗਿਆ ਉਹਨਾਂ ਦਾ, ਉਹ ਉਹ ਨਹੀਂ ਛੱਡਿਆ ਜਾਂਦਾ।
ਹਾਂ ਹਾਂ,
ਬਾਕੀ ਆਇਆ ਇਹ ਗੱਲ ਤਾਂ ਹਕੀਕਤ ਹੈ, ਮਤਲਬ ਵੀ ਸੱਚ ਹੈ ਵੀ ਪੰਜਾਬ ਨਾਲੋਂ ਇੱਥੇ ਜਿਹੜਾ ਥੋੜ੍ਹਾ ਜਿਹਾ ਸਿਸਟਮ ਹੈ, ਮਤਲਬ ਆਫਿਸ ਜਾਣ ਦਾ ਜਾਂ ਹੋਰ ਜਾਣ ਦਾ ਹੈ ਨਾ ਕਿਤੇ, ਉਹ ਮਤਲਬ ਵਧੀਆ ਔਰਗਨਾਈਜ਼ ਹੈਗੀਆਂ।
ਉਹ ਚੀਜ਼ਾਂ ਔਰਗਨਾਈਜ਼ ਠੀਕ ਹੈ। ਹਾਂਜੀ,
ਤਾਂ ਕਰਕੇ ਜਦੋਂ ਬੰਦਾ ਉੱਧਰ ਜਾਂਦਾ ਆਪਣੇ ਵਾ- ਦੇਸ਼ 'ਚ ਵਾਪਸ ਮੁੜਦਾ ਤਾਂ ਬੰਦੇ ਨੂੰ ਔਖਾ ਲੱਗਦਾ ਉਹ ਸਿਸਟਮ 'ਚ ਦੁਬਾਰਾ।
ਬਟ ਉਹਦੇ 'ਚ ਥੋੜ੍ਹਾ ਜਿਹਾ ਇਹ ਚੀਜ਼ ਨੂੰ ਆਪਾਂ ਮਿਸ ਕਰਦੇ ਹਾਂ ਵੀ ਜੇ ਆਪਾਂ ਨੂੰ ਕੋਈ ਪ੍ਰੋਬਲਮ ਹੈ ਤਾਂ ਆਪਾਂ ਉਹਦੇ ਡਾਕਟਰ ਕੋਲ ਚਲੇ ਜਾਂਦੇ ਹਾਂ।
ਹੂੰ ਹੂੰ ਹਾਂ ਸੱਚ, ਮੈਂ ਇੱਕ ਗੱਲ ਮੇਰੇ ਯਾਦ ਆ ਗਈ ਹੁਣ, ਮੈਂ ਇਹ ਪੁੱਛਦਾ ਇੱਥੋਂ ਦੀ ਮੈਡੀਕਲ ਸਹੂਲਤ ਬਾਰੇ ਹੈ ਨਾ।
ਜੇ ਕੋਈ ਚੰਗਾ ਜ਼ੀਰੋ।
ਇੱਥੋਂ ਦੀਆਂ ਮੈਡੀਕਲ, ਉਹ ਚਲੋ ਮੈਂ ਤੁਹਾਡਾ ਐਕਸਪੀਰੀਅੰਸ ਲੈਣਾ, ਇੱਥੋਂ ਦੀਆਂ ਜਿਹੜੀਆਂ ਮੈਡੀਕਲ ਫੈਸਿਲਿਟੀਜ਼ ਨੇ ਨਾ, ਕਿਹਾ ਜਾਂਦਾ ਵੀ ਵੀ ਜਿਹੜਾ ਕੈਨੇਡਾ ਵੀ ਉੱਥੇ ਇਲਾਜ ਫ੍ਰੀ ਹੈ, ਐਦਾਂ ਐਦਾਂ ਹੈ ਨਾ, ਕਿਵੇਂ
ਅਮਰਜ ਐਮਰਜੈਂਸੀ ਦੇ ਵਿੱਚ ਵੀ ਅੱਠ ਘੰਟੇ ਵਾਰੀ ਨਹੀਂ ਆਉਂਦੀ।
ਐਮਰਜੈਂਸੀ 'ਚ?
ਹਾਂਜੀ,
ਮਤਲਬ ਜੇ ਤੁਸੀਂ ਹਸਪਤਾਲ ਵਗ ਜਾਓ,
ਅੱਠ ਘੰਟੇ ਐਮਰਜੈਂਸੀ 'ਚ ਵੀ ਵਾਰੀ ਨਹੀਂ ਆਉਂਦੀ।
ਕਾਰਨ ਉਹਦਾ
ਕਾਰਨ ਕੀ, ਬਸ ਹਰ ਬੰਦਾ ਐਮਰਜੈਂਸੀ 'ਚ ਜਾਈ ਜਾਂਦਾ।
ਨਹੀਂ, ਨਾਲੇ ਤਾਂ ਐਂ ਕਹਿੰਦੇ ਹੁੰਦੇ ਆ, ਕਹਿੰਦੇ ਵੀ ਡਾਕਟਰ ਉੱਥੇ ਭੱਜ ਕੇ ਚੱਕ ਲੈਂਦੇ ਆ ਕੋਈ।
ਕੋਈ ਨਹੀਂ ਚੱਕਦੇ ਜੀ ਡਾਕਟਰ ਡਾਕਟਰ ਇੱਥੇ ਡਾਕਟਰ ਕੀ, ਬੰਦੇ ਡਾਕਟਰਾਂ ਨੂੰ ਚੱਕਣ ਨੂੰ ਫਿਰਦੇ ਆ।
ਅੱਛਾ, ਵਾਕਈ ਸੱਚ ਹੈ ਇਹ ਗੱਲ?
ਮੇਰੇ ਨਾਲ ਆਪ ਬੀਤੀ ਹੈ, ਬੈਠ ਬੈਠ ਕੇ ਮੁੜੇ ਆਉਂਦੇ ਆ ਵੀ ਆਪ ਹੀ ਘਰੇ ਕੋਈ ਮੈਡੀਸਨ ਖਾ ਲਓ।
ਅੱਛਾ ਹਾਂ, ਅੱਛਾ,
ਅਸੀਂ ਤਾਂ ਵੈਸੇ ਇੰਡੀਆ ਤੋਂ ਹੀ ਮੰਗਵਾ ਕੇ ਰੱਖਦੇ ਹਾਂ ਸੈਰੀਡੋਨ ਵਗੈਰਾ ਅਤੇ ਸਭ ਕੁਝ, ਅਤੇ ਇੱਥੋਂ ਵਾਲੀ ਤਾਂ ਸਾਨੂੰ ਕੋਈ ਜ਼ਿਆਦਾ ਇਫੈਕਟ ਵੀ ਨਹੀਂ ਕਰਦੀਆਂ।
ਹਾਂ ਹਾਂ, ਇੰਡੀਆ ਇੰਡੀਆ 'ਚ ਤਾਂ ਕਹਿੰਦੇ ਜਦੋਂ ਵੀ ਇਲਾਜ ਤੇ ਆਪਣੇ ਖਰਚਾ ਆਉਂਦਾ ਵੀ ਇੱਥੇ ਮੈਡੀਕਲ ਫ੍ਰੀ ਹੈ ਜਿਹੜਾ, ਤੇ ਫਿਰ ਇੱਥੋਂ
ਹਾਂਜੀ, ਜੇ ਤੁਹਾਡਾ ਕੁਝ ਹੋਇਆ ਹੀ ਨਹੀਂ, ਫ੍ਰੀ ਨੂੰ ਕੀ ਕਰਾਂਗੇ? ਪੈਸੇ ਕਿ ਪੰਡ ਬਣ ਕੇ ਨਾਲ ਲੈ ਜਾਣੇ ਜਾਂ ਆਪਣੇ ਕੰਮ ਹੀ ਨਾ ਆਏ।
ਅੱਛਾ ਵੀ ਇੱਥੇ ਜੇ ਤੁਹਾਡੇ ਕੋਲ ਪੈਸੇ ਵੀ ਕੁਛ ਵੀ, ਇੱਥੇ ਬੰਦੇ ਨੂੰ ਚੱਕਦਾ ਨਹੀਂ ਕੋਈ।
ਹਾਂ, ਮੈਂ ਤਾਂ ਕਹਿੰਦਾ ਪ੍ਰਾਈਵੇਟ ਖੁੱਲ੍ਹਣ ਵਧੀਆ।
ਇੱਥੇ ਇਕੱਲੇ ਹਸਪੀਟਲ ਸਰਕਾਰੀ ਨੇ,
ਹਾਂਜੀ, ਸਰਕਾਰੀ ਹੈ।
ਪ੍ਰਾਈਵੇਟ ਹੈ ਨਹੀਂ ਗੇ?
ਪ੍ਰਾਈਵੇਟ ਹੈ ਤਾਂ ਇਕੱਲਾ ਤੁਸੀਂ ਇਹ ਸਮਝ ਲਓ ਵੀ ਆਈ ਵੀਅਰਸ ਜਾਂ ਡੈਂਟਲਸ ਹੈ।
ਅੱਛਾ, ਉਹਦੇ ਤੇ ਮਤਲਬ ਪ੍ਰਾਈਵੇਟ ਆਪਦਾ ਜਿਹੜਾ ਖਰਚਾ ਤਾਂ ਕਰਾ ਸਕਦੇ ਹੋ, ਉਹ ਉਹ ਖਰਚਾ ਇਲਾਜ ਕਰਾ ਸਕਦੇ ਹੋ।
ਹਾਂਜੀ ਹਾਂਜੀ, ਉਹ ਹੈ। ਬਟ ਉਹ ਤੁਹਾਨੂੰ ਜੇ ਕੋਈ ਤੁਹਾਡਾ ਐਕਸੀਡੈਂਟ ਹੋ ਗਿਆ ਤਾਂ ਉਹਦੇ ਤੁਸੀਂ ਐਕਸੀਡੈਂਟਲ ਦੇ ਵਿੱਚ ਕੀ ਕਰੋਗੇ? ਦੰਦਾਂ ਦਾ ਥੋੜ੍ਹੀ ਇਲਾਜ ਕਰਾਉਣਾ ਤੁਸੀਂ।
ਠੀਕ ਹੈ।
ਆਪਾਂ ਨੂੰ ਪ੍ਰੋਬਲਮ ਤਾਂ ਹੋਰ ਹੈ, ਅਤੇ ਆਪਾਂ ਜੇ ਸਿਰਫ ਦੰਦਾਂ ਦਾ ਜਾਂ ਸਿਰਫ ਆਈ ਕੇਅਰ ਦਾ ਤਾਂ
ਹੂੰ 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 ਇੱਕ ਨਾ ਮੈਂ ਇੱਥੇ ਇਹ ਵੀ ਸੁਣਿਆ ਸੀਗਾ, ਕਹਿੰਦੇ ਵੀ ਜਿਹੜੀ ਨਾ ਫਸਟ ਏਡ ਐਂਬੂਲੈਂਸ ਆਉਂਦੀ ਹੈ, ਵੀ ਜਦੋਂ ਤੁਹਾਨੂੰ ਚੱਕਣ ਆਉਂਦੀ ਐਂਬੂਲੈਂਸ, ਕੋਈ ਐਕਸੀਡੈਂਟ ਹੋ ਜਾਂਦਾ, ਉਹਦੇ ਵੀ ਕਹਿੰਦੇ ਚਾਰਜਸ ਮਤਲਬ ਤੁਹਾਨੂੰ ਪਾਉਂਦੇ ਆ ਤੁਹਾਨੂੰ।
ਉਹ ਉਹ ਤਾਂ ਸਾਰੇ ਹੀ ਪਾਉਂਦੇ ਆ ਜੀ।
ਹਾਂ, ਉਹ ਕਹਿੰਦੇ ਫ੍ਰੀ ਨਹੀਂ ਹੈਗਾ, ਤਿੰਨ ਸੌ ਡਾਲਰ।
ਹਾਂਜੀ
ਆਪਾਂ ਨੂੰ ਇੰਡੀਆ 'ਚ ਕਈ ਵਾਰੀ ਆਪਾਂ ਸੋਚ ਲੈਂਦੇ ਨੇ ਵੀ ਉਹ ਫ੍ਰੀ ਹੈ, ਵੀ ਭੱਜ ਕੇ ਐਂਬੂਲੈਂਸ ਪੰਜ ਮਿੰਟਾਂ 'ਚ ਚੱਕ ਕੇ ਲੈ ਜਾਂਦੀ ਹੈ। ਉਹਦਾ ਤਿੰਨ ਸੌ ਡਾਲਰ ਇੰਡੀਆ ਦਾ ਵੀਹ ਪੱਚੀ ਹਜ਼ਾਰ ਰੁਪਏ ਬਣ ਗਿਆ, ਵੀਹ ਹਜ਼ਾਰ, ਵੀਹ ਬਾਈ ਹਜ਼ਾਰ ਰੁਪਏ ਉਹਦਾ ਵੀ ਪਾਉਂਦੇ ਆ, ਫ੍ਰੀ ਨਹੀਂ ਹੈਗਾ ਉਹ।
ਹਾਂਜੀ ਹਾਂਜੀ।
ਤੇ ਬਾਕੀ ਇਹ ਟੈਕਸ ਪੇ ਕਰਦੇ ਆ।
ਇੱਥੇ ਕਾਰ ਦਾ ਐਕਸੀਡੈਂਟ ਹੋ ਜੇ, ਨਾਲ ਫਾਇਰ ਵਾਲੀ ਗੱਡੀ ਆ ਜਾਂਦੀ ਹੈ, ਜਿਹਦਾ ਕੋਈ ਰੋਲ ਹੀ ਨਹੀਂ ਹੁੰਦਾ, ਉਹਦੇ ਵੀ ਪੈਸੇ ਪੰਜ ਸੌ ਡਾਲਰ ਪਾਉਂਦੇ ਆ।
ਹੂੰ ਹੂੰ ਤੁਹਾਨੂੰ ਫਿਰ ਇੰਡੀਆ ਦਾ ਹੈਲਥ ਸਿਸਟਮ ਇੰਡੀਆ ਦਾ ਵਧੀਆ ਲੱਗਦਾ ਮਤਲਬ?
ਪੈਸੇ ਦੇ ਕੇ ਕੰਮ ਤਾਂ ਹੋ ਜਾਂਦਾ।
ਨਹੀਂ, ਉੱਥੇ ਉਹ ਤਾਂ ਇਹ ਵੀ ਹੈ, ਜਿਵੇਂ ਅਸੀਂ ਆਪਣਾ ਇੰਸ਼ੋਰੈਂਸ ਬਾਈ ਕੀਤਾ, ਇੰਸ਼ੋਰੈਂਸ ਵੀ ਉੱਥੇ ਬਹੁਤ ਸਸਤੇ ਆ।
ਹਾਂਜੀ, ਇੱਥੇ ਕਾਰ ਦੀ ਇੰਸ਼ੋਰੈਂਸ ਤੇ ਉੱਥੇ ਸਾਰੇ ਸਾਲ ਦੀ ਇੱਕ ਮਹੀਨੇ ਦੀ ਨਹੀਂ ਪੈਂਦੀ।
ਅਸੀਂ ਮੈਨੂੰ ਲੱਗਦਾ ਮੈਂ ਪੰਦ ਅਸੀਂ ਦੋ ਜਣੇ ਦਾ ਅਸੀਂ ਸਾਡਾ ਅਸੀਂ ਪੰਦਰਾਂ ਹਜ਼ਾਰ 'ਚ ਇੰਸ਼ੋਰੈਂਸ ਲਿਆ, ਸਾਡਾ ਦਸ ਬਾਰਾਂ ਲੱਖ ਦਾ ਇੰਸ਼ੋਰੈਂਸ ਹੈ। ਜਿਹੜੇ ਬੰਦੇ ਥੋੜ੍ਹੇ ਐਜੂਕੇਟਡ, ਪੜ੍ਹੇ ਲਿਖੇ, ਉਹ ਪਰਿਵਾਰ ਦਾ ਉਹਦਾ ਸਾਰਾ ਇੰਸ਼ੋਰੈਂਸ ਕਰਾ ਕੇ ਰੱਖਦੇ ਆ ਤੇ ਉਹ ਫ੍ਰੀ ਫ੍ਰੀ ਵਰਗਾ ਹੀ ਆ, ਉਹ ਵੀ ਤੁਹਾਡਾ ਫ੍ਰੀ ਹੈ ਇੱਥੇ।
ਹਾਂਜੀ, ਲੈਂਦੇ, ਠੀਕ ਹੈ ਜੀ, ਬਿਲਕੁਲ ਫਰੀ ਹੈ।
ਬਾਕੀ ਇਹ ਮੈਨੂੰ ਲੱਗਦਾ ਤੁਸੀਂ ਬੰਦਾ ਟੈਕਸ ਵੀ ਬਹੁਤ ਭਰਦਾ ਹੈ।
ਟੈਕਸ ਵੀ ਭਰਦਾ। ਤੁਸੀਂ ਕਾਲੀ ਕਾਰ ਦੀ ਇੰਸ਼ੋਰੈਂਸ ਦੇਖ ਲਓ ਇੱਥੇ।
ਹੂੰ ਕਾਰ ਦੀ ਇੰਸ਼ੋਰੈਂਸ ਮਹਿੰਗੀ ਹੈ
ਹਾਂਜੀ, ਚਾਰ ਪੰਜ ਸੌ ਡਾਲਰ ਦੀ ਹੈ ਮਹੀਨੇ ਦੀ।
ਇੱਕ ਮਹੀਨੇ ਦੀ।
ਹਾਂਜੀ
ਕਮਾਲ ਹੋ ਗਈ, ਮੈਂ ਸੁਣ ਕੇ ਕਮਾਲ ਹੋ ਗਈ ਇੰਨਾ।
ਹਾਂਜੀ। ਮੈਂ ਪਿਛਲੇ ਸਾਲ ਲਾਇਸੈਂਸ ਲਿਆ ਸੀ, ਮੈਂ ਗੱਡੀ ਬੀ ਐਮ ਡਬਲਿਊ ਦੋ ਹਜ਼ਾਰ ਸਤਾਰਾਂ ਦੇਖੀ, ਮੈਂ ਉਹ ਇੰਸ਼ੋਰੈਂਸ ਨਾਲ ਪਰਸੋਂ ਕੰਪਨੀ ਨਾਲ ਗੱਲ ਕੀਤੀ, ਹਜੇ ਮੈਂ ਲਈ ਗੱਡੀ ਦਾ ਉਹ ਨਹੀਂ ਲਿਆ, ਇੰਸ਼ੋਰੈਂਸ ਲਈ ਨਹੀਂ।
ਹੂੰ ਹੂੰ ਹੂੰ
ਸੱਤ ਸੌ ਤੇ ਪੱਚੀ ਡਾਲਰ ਦੱਸਿਆ ਉਹਨਾਂ ਨੇ।
ਤੁਹਾਨੂੰ ਕੁੱਲ ਮਿਲਾ ਕੇ ਇੱਥੋਂ ਦਾ ਸਿਸਟਮ ਪਸੰਦ ਨਹੀਂ ਹੈਗਾ ਕੈਨੇਡਾ ਦਾ?
ਨਾ ਜੀ, ਟੋਟਲੀ ਨਹੀਂ ਪਸੰਦ।
ਅੱਛਾ, ਫਿਰ ਰਹਿ ਕਿਉਂ ਰਹੇ ਇੰਡੀਆ, ਕਿਉਂ ਨਹੀਂ ਜਾਂਦੇ?
ਮਜ ਬਸ ਬੱਚਿਆਂ ਕਰਕੇ, ਬਸ ਮਜਬੂਰੀ।
ਅੱਛਾ, ਬੱਚਿਆਂ ਕਰਕੇ ਮਜਬੂਰੀ ਹੈ। ਜਦ ਤੁਹਾਡੇ ਬੱਚੇ ਹੁਣ ਸੁਣਨਗੇ, ਉਹ ਕੁਝ ਕਹਿਣਗੇ ਨਹੀਂ ਕੱਲ੍ਹ ਨੂੰ?
ਕਈ ਜਾਣ ਜੀ, ਮੈਂ ਤਾਂ ਅੱਜ ਮੇਰੀ ਤਾਂ ਅੱਜ ਹੀ ਫਾਈਟ ਹੋਈ ਹੈ, ਮੈਂ ਨਾਸ਼ਤਾ ਹੀ ਬਾਹਰੋਂ ਕੀਤਾ ਅੱਜ ਟਿਮ ਤੋਂ।
ਅੱਛਾ ਅੱਛਾ, ਕਿਉਂ?
ਹਾਂਜੀ
ਚਲੋ ਉਹ ਪਰਿਵਾਰਕ ਦੇ ਘਰੇਲੂ ਮਸਲੇ ਆ, ਫਿਰ ਆਪਾਂ ਉਹਨਾਂ ਨਾਲ ਡਿਸਕਸ ਨਹੀਂ ਕਰ ਸਕਦੇ ਹੈ ਨਾ ਪਬਲਿਕਲੀ, ਹੈ ਨਾ, ਉਹ ਤੁਹਾਡੇ ਨਿੱਜੀ।
ਹਾਂਜੀ ਹਾਂਜੀ। ਮੈਂ ਤਾਂ ਜਾਣ ਕੇ ਤੁਹਾਨੂੰ ਸੁਣਾਉਣ ਲੱਗਿਆ ਵੀ ਪਤਾ ਲੱਗ ਜੇ।
ਨਾ ਨਾ, ਐ ਨਹੀਂ, ਉਹ ਉਹ ਐ ਹੁੰਦਾ, ਉਹ ਤਾਂ ਚਲੋ ਜਿਹੜੇ ਪਰਿਵਾਰਕ ਮਸਲੇ ਉਹ ਪਰਿਵਾਰ ਚ ਨਿਬੇੜਨੇ ਚਾਹੀਦੇ ਹਨ। ਚਾਹੇ ਹਰੇਕ ਦੀ ਹੁੰਦੀ ਹੈ, ਕੋਈ ਦੁਖੀ ਹੈ ਕੋਈ ਸੁਖੀ ਹੈ ਤਾਂ।
ਨਹੀਂ ਨਹੀਂ, ਉਹ ਉਹਦੀ ਗੱਲ ਨਹੀਂ, ਜਿਹੜੇ ਪਿੱਛੇ ਬੈਠੇ ਉਹਨੂੰ ਸੰਦੇਸ਼ਾ ਪਹੁੰਚਾਉਣਾ, ਜਿਹੜੇ ਕੋਈ ਮਾੜਾ ਰਿਸ਼ਤੇਦਾਰ ਵੀ ਸਾਨੂੰ ਕਿਉਂ ਨਹੀਂ ਬੁਲਾਉਂਦੇ, ਵੀ ਉਹ ਇੱਥੇ ਹਾਂ ਇੱਥੇ ਐਂ ਚੱਲਦਾ।
ਅੱਛਾ, ਵੀ ਇੱਥੇ ਕੰਮ ਐ ਚੱਲਦਾ। ਹੂੰ
ਮੈਂ ਫਰੀ ਹਾਂ ਅਤੇ ਮੇਰੀ ਮੋਬਾਈਲ ਮੇਰਾ ਇੰਡੀਡ ਨਾਲ ਭਰਿਆ ਪਿਆ, ਪਤਾ ਨਹੀਂ ਮੈਂ ਕਿੰਨੇ ਕੁ ਰੈਜ਼ਮੇ ਵੰਡਤੇ, ਕੋਈ ਰਿਸਪੌਂਸ ਨਹੀਂ ਆਉਂਦਾ, ਕੋਈ ਕੁਛ ਨਹੀਂ।
ਅੱਛਾ ਅੱਛਾ। ਹੂੰ ਅੱਛਾ
ਅਗਲਾ ਕਹਿੰਦਾ ਜੀ ਏਜ ਕਿੰਨੀ ਹੈ? ਸਿਕਸਟੀ। ਨਾ ਨਾ, ਤੂੰ ਤਾਂ ਸਾਡਾ ਕੰਮ ਹੋਰ ਕੰਮ ਸਲੋ ਕਰੇਗਾ, ਘਰੇ ਬੈਠ।
ਅੱਛਾ, ਕੰਮ ਨਹੀਂ, ਕੰਮ ਮਤਲਬ ਮਿਲ ਨਹੀਂ ਰਿਹਾ।
ਹਾਂ, ਉਹ ਕਹਿੰਦਾ ਘਰੇ ਬੈਠ ਤੂੰ, ਠੀਕ ਹੈ, ਸਾਡਾ ਤਾਂ ਹੋਰ ਕੰਮ ਸਲੋ ਕਰੇਗਾ ਤੂੰ।
ਠੀਕ ਹੈ।
ਹਾਂਜੀ,
ਮਤਲਬ ਜੌਬ ਤੁਹਾਡੇ ਲਈ ਵੀ ਨਹੀਂ ਹੈਗੀ ਜੇ ਕੰਮ ਕਰਨਾ ਹੈ।
ਨਾ, ਨਹੀਂ, ਮੈਂ ਪੀ ਆਰ ਹਾਂ।
ਤੇ ਪੈਨਸ਼ਨ ਪੈਨਸ਼ਨ ਨਹੀਂ ਲੱਗੀ ਤੁਹਾਨੂੰ? ਪੀ ਆਰ ਹੋ ਤੁਸੀਂ?
ਨਹੀਂ, ਹਾਂਜੀ, ਨਹੀਂ, ਹਜੇ ਨਹੀਂ ਲੱਗੀ।
ਪੈਨਸ਼ਨ ਨਹੀਂ ਲੱਗੀ? ਸੱਠ ਕਦੋਂ ਲੱਗਦੀ ਹੈ ਉਹ?
ਪੈਂਹਠ, ਉਹ ਵੀ ਦਸ ਸਾਲ ਇੱਥੇ ਰਹਿੰਦੇ ਤਾਂ।
ਕਿੰਨੀ ਮਿਲਦੀ ਹੈਗੀ? ਅੱਛਾ, ਜੇ ਦਸ ਸਾਲ ਕੈਨੇਡਾ 'ਚ ਰਹੋਗੇ ਤਾਂ ਮਿਲੂ। ਕਿੰਨੀ ਮਿਲਦੀ ਹੈ?
ਹਾਂਜੀ, ਸਟਾਰਟਿੰਗ ਦਾ ਪਤਾ ਨਹੀਂ, ਕੋਈ ਦੋ ਢਾਈ ਤਿੰਨ ਸੌ ਡਾਲਰ ਹੈ ਤੇ ਡਿਪੈਂਡ ਟੂ ਜੇ ਕੰਮ ਕੀਤਾ ਤਾਂ ਉਸ ਹਿਸਾਬ ਨਾਲ, ਟੈਕਸ ਦੇ ਹਿਸਾਬ ਨਾਲ।
ਹੂੰ, ਆਜੋ ਆਜੋ ਬਾਈ ਜੀ, ਇੱਥੇ ਆਜੋ।
ਡਿਪੈਂਡ ਕਰਦਾ ਹੈ।
ਹਾਂਜੀ।
ਮੈਂ ਇਹਦੇ ਵਿੱਚ ਐਡ ਕਰਨਾ ਚਾਹੁੰਦਾ ਕਿ ਅਪਸ ਐਂਡ ਡਾਊਨ, ਇਹ ਪੋਜ਼ਿਟਿਵ ਵੇਜ਼ ਵੀ ਹੈ ਇੱਥੇ, ਨੈਗੇਟਿਵ ਵੀ ਨੇ।
ਹੂੰ ਹਾਂਜੀ
ਇੱਥੇ ਵੱਡੇ ਤੋਂ ਵੱਡਾ ਇਲਾਜ ਵੀ ਤੁਹਾਨੂੰ ਫ੍ਰੀ ਹੁੰਦਾ ਹੈ।
ਹਾਂਜੀ,
ਡਿਪੈਂਡ ਕਰਦਾ ਹੈ ਕਿਸ ਹਿਸਾਬ ਨਾਲ ਤੁਹਾਡਾ ਐਕਸੀਡੈਂਟ ਹੋਇਆ ਨਾ।
ਠੀਕ ਹੈ।
ਸੋ ਰਾਈਟ ਅਵੇ ਹੁਣ ਇੰਡੀਆ ਦੇ ਵਿੱਚ ਕਈ ਵਾਰੀ ਆਪਾਂ ਕਹਿ ਦਿੰਦੇ ਹਾਂ, ਹੁਣ ਹਰ ਇੱਕ ਦੀ ਸਿਚੁਏਸ਼ਨ ਡਿਫਰੈਂਟ ਹੁੰਦੀ ਹੈ। ਜਿਹੜਾ ਵਿਚਾਰਾ ਆਮ ਆਦਮੀ ਹੈ, ਉਹ ਰਾਈਟ ਅਵੇ ਨਹੀਂ ਜਮ੍ਹਾਂ ਕਰਾ ਸਕਦਾ ਪੈਸੇ ਕਿ ਜੇ ਵੱਡਾ ਐਕਸੀਡੈਂਟ ਕੋਈ ਹੋ ਜਾਂਦਾ।
ਹੂੰ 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 ਨਹੀਂ, ਉਹ ਤਾਂ ਗੱਲ ਇਹ ਹੈ ਬਾਈ, ਜਿਵੇਂ ਮੈਂ ਤਾਂ ਇਹ ਗੱਲ ਨੂੰ ਇਹ ਸਮਝਦਾ ਵੀ ਜਿਵੇਂ ਇੰਡੀਆ 'ਚ ਵੀ ਇੱਥੇ ਸਰਕਾਰ ਇਲਾਜ ਮੁਫਤ ਕਿਉਂ ਦਿੰਦੀ ਹੈ, ਕਾਰਨ ਇਹਦੇ ਪਿੱਛੇ ਤਾਂ ਹੈ ਕਿਉਂਕਿ ਆਪਾਂ ਟੈਕਸ ਪੇਅਰ ਆ, ਟੈਕਸ ਪੇ ਕਰਦੇ ਹਾਂ।
ਯਾ ਹਾਂਜੀ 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 ਇਹ ਡਿਫਰੈਂਸ ਹੈ।
ਇੰਡੀਆ 'ਚ ਆਪਾਂ ਟੈਕਸ ਨਹੀਂ ਪੇ ਕਰਦੇ, ਪਹਿਲੀ ਗੱਲ ਤਾਂ ਇਹ ਹੈ। ਮੈਨੂੰ ਇਹ ਲੱਗਦਾ ਵੀ ਅੱਸੀ ਨੱਬੇ ਪਰਸੈਂਟ ਲੋਕ ਟੈਕਸ ਦਿੰਦੇ ਹੀ ਨਹੀਂ ਹੈਗੇ ਇੰਡੀਆ 'ਚ, ਹੈ ਨਾ, ਪਿੰਡਾਂ ਵਾਲੇ ਦਾ ਆਪਣੇ, ਖਾਸ ਕਰਕੇ ਪੰਜਾਬ ਦੀ ਗੱਲ ਕਰੀਏ।
ਹਾਂਜੀ, ਇਹ ਤਾਂ ਹੈ। ਯਾ ਯਾ
ਦੂਜਾ ਜਿਹੜਾ ਪੜ੍ਹਿਆ ਲਿਖਿਆ ਉਹ ਇੰਸ਼ੋਰੈਂਸ ਬਾਈ ਕਰ ਲੈਂਦਾ, ਇੰਸ਼ੋਰੈਂਸ 'ਤੇ ਕਲੇਮ ਮਾਰਦਾ।
ਹਾਂਜੀ
ਇੱਥੇ ਵੀ ਬੇਸਿਕਲੀ ਹੈ ਤਾਂ ਇੰਸ਼ੋਰੈਂਸ ਦੀ ਗੇਮ ਹੀ ਆ, ਅਤੇ ਇੰਸ਼ੋਰੈਂਸ 'ਤੇ ਕਲੇਮ ਮਾਰਦਾ, ਕੰਪਨੀ ਆਪੇ ਪੇ ਕਰਦੀ ਹੈ, ਹੈ ਨਾ।
ਹਾਂਜੀ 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 ਇੱਥੇ ਇਹ ਹੈ ਕਿ ਅ, ਇਹ ਕਈ ਵਾਰੀ ਆਪਣੇ ਜਦੋਂ ਆਪਾਂ ਪੇ ਚੈੱਕ ਮਿਲਦਾ ਹੈ ਨਾ, ਉਹਦੇ ਵਿੱਚ ਵੀ ਡਿਡਕਸ਼ਨ ਕਰਦੇ ਨੇ ਤੇ ਉਹ ਡਿਪੈਂਡ ਕਰਦਾ ਕਿ ਤੁਸੀਂ ਕਿਹੜੀ ਕੰਪਨੀ 'ਚ ਕੰਮ ਕਰਦੇ ਹੋ, ਫੋਰ ਐਗਜ਼ਾਮਪਲ।
ਹਾਂਜੀ। ਹੂੰ ਹੂੰ
ਤੇ ਕਈ ਕੰਪਨੀ ਤੁਹਾਨੂੰ ਬੈਨੀਫਿਟਸ ਪ੍ਰੋਵਾਈਡ ਕਰਦੀ ਹੈ ਤੇ ਕਈ ਨਹੀਂ ਕਰਦੀ।
ਹੂੰ ਹੂੰ
ਜਦੋਂ ਬੈਨੀਫਿਟਸ ਦਾ ਇਹ ਹੈ ਕਿ ਹੁਣ ਜਿੱਦਾਂ ਮੈਡੀਕੇਸ਼ਨ ਹੈ ਫੋਰ ਐਗਜ਼ਾਮਪਲ, ਮੈਡੀਕੇਸ਼ਨ ਨਹੀਂ ਉਹ ਕਵਰ ਕਰਦੇ ਜੇ ਤੁਹਾਡੇ ਕੋਲ ਬੈਨੀਫਿਟ ਹੈ ਨਹੀਂ।
ਹੂੰ ਠੀਕ ਹੈ। ਹੂੰ
ਜਿਹੜਾ ਛੋਟਾ ਮੋਟਾ ਇਲਾਜ ਹੈ, ਉਹਦੇ ਲਈ ਵੀ ਤੁਹਾਨੂੰ ਉੱਥੇ ਦੋ ਘੰਟੇ ਵੇਟ ਕਰਨੀ ਪੈਂਦੀ ਹੈ।
ਇੱਥੇ ਕਹਿੰਦੇ, ਮੈਂ ਇੱਕ ਇਹ ਵੀ ਸੁਣਿਆ ਸੀ, ਕਹਿੰਦੇ ਜਿਵੇਂ ਆਪਾਂ ਕਹਿੰਦੇ ਟੈਸਟ ਫ੍ਰੀ ਹੈ ਇੱਥੇ ਸਰੀ 'ਚ ਸੁਣਿਆ ਸੀ, ਕਹਿੰਦੇ ਸਰੀ ਨੂੰ ਇੱਕ ਅੱਠ ਲੱਖ ਦੀ ਆਬਾਦੀ ਹੈ ਸਰੀ ਦੀ, ਇੱਕ ਹਸਪੀਟਲ ਹੈ, ਮਤਲਬ ਸਰੀ 'ਚ ਸਿਰਫ ਅੱਠ ਲੱਖ ਬੰਦੇ ਨੂੰ ਸਿਰਫ ਇੱਕ ਹਸਪੀਟਲ ਸਾਂਭ ਰਿਹਾ।
ਹਾਂਜੀ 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 ਹਾਂਜੀ
ਤਾਂ ਕਰਕੇ ਜਿਹੜੇ ਕਹਿੰਦੇ ਸੀ ਨਾ ਵੀ ਪ੍ਰੋਬਲਮ ਆ ਰਹੀ ਹੈ ਵੀ ਇੰਨੇ ਇੰਨੇ ਘੰਟਿਆਂ ਦੀ ਵੇਟਿੰਗ ਹੈ, ਐਮ ਆਰ ਆਈ, ਕੋਈ ਮੈਨੂੰ ਬੰਦਾ ਮਿਲਿਆ, ਉਹ ਕਹਿੰਦਾ ਮੈਂ ਐਮ ਆਰ ਆਈ ਕਰਾਉਣ ਗਿਆ, ਕਹਿੰਦਾ ਮੈਨੂੰ ਡੇਢ ਸਾਲ ਦੀ ਵੇਟਿੰਗ ਮਿਲੀ, ਕਹਿੰਦੇ ਡੇਢ ਸਾਲ ਬਾਅਦ ਆਈ, ਮਤਲਬ ਵੀ ਹੈਗੀ ਆ ਨਾ ਇਹ ਗੱਲ।
ਹਾਂਜੀ ਇਹ ਚੀਜ਼ ਇੱਥੇ ਨੈਗੇਟਿਵ ਹੈ। ਜੇ ਤਾਂ ਹਾਂਜੀ, ਇਹ ਚੀਜ਼ ਫੋਰ ਐਗਜ਼ਾਮਪਲ ਜਿੱਦਾਂ ਮੋਮ ਦੀ ਅੱਖਾਂ ਦੀ ਸਰਜਰੀ ਹੋਈ ਸੀ, ਸਾਡੇ ਵਨ ਆਲਮੋਸਟ ਚੌਦਾਂ ਮੰਥਸ ਦੀ ਵੇਟਿੰਗ ਸੀ ਇੱਕ ਸ- ਹਾਂਜੀ, ਜਿੱਦਾਂ ਮੋਤੀ ਹੈ ਜੇ।
ਹੂੰ ਹੂੰ ਅੱਖਾਂ ਦੀ ਸਰਜਰੀ ਲਈ ਜੇ ਬੰਦੇ ਨੂੰ ਐਮਰਜੈਂਸੀ ਹੋ ਜੇ ਫਿਰ ਦੇਖ ਲਓ,
ਹਾਂਜੀ, ਫਿਰ ਤੁਸੀਂ ਇੰਡੀਆ ਜਾ ਕੇ ਕਰਾ ਸਕਦੇ, ਸਪੈਸ਼ਲੀ ਡੈਂਟਿਸਟ।
ਫਿਰ ਇੰਡੀਆ। ਹੂੰ
ਡੈਂਟਿਸਟ ਇੱਥੇ ਜਿਹੜੀ ਚੀਜ਼ ਅਸੀਂ ਇੰਡੀਆ
ਇਹ ਗੱਲ ਸੱਚ ਹੈ, ਕਈ ਜਣੇ ਕਹਿੰਦੇ, ਕਾਫੀ ਜਣੇ ਵੀ ਅਸੀਂ ਇਲਾਜ ਕਰਾਉਣ ਇੰਡੀਆ ਜਾਂਦੇ ਆ ਸਪੈਸ਼ਲ, ਹੈ ਨਾ, ਜਾਂਦੇ ਆ, ਹੈ ਨਾ।
ਹਾਂਜੀ ਹਾਂਜੀ Yeah, specially dentist is the biggest one.
ਹਾਂ। ਹੂੰ
Dental dental ਇਲਾਜ ਜਿਹੜੇ ਤੁਸੀਂ ਮੰਨ ਲਓ ਫੋਰ ਐਗਜ਼ਾਮਪਲ ਦਾੜ ਕਢਾਉਣੀ ਹੈ, ਇੰਡੀਆ ਅਸੀਂ ਤੁਸੀਂ ਕਿਸੇ ਵੀ ਡੈਂਟਿਸਟ ਤੇ ਜਾ ਕੇ ਕਢਾ ਸਕਦੇ ਹੋ if you have money, right?
ਹੂੰ ਹੂੰ ਹਾਂਜੀ।
ਤੇ ਇੱਥੇ ਇਹ ਹੁੰਦਾ ਹੈ ਕਿ ਮਾੜਾ ਜਿਹਾ ਉਹਨਾਂ ਨੇ ਟੱਚ ਵੀ ਕਰਨਾ ਹੈ, ਜੇ ਤੁਹਾਡੇ ਕੋਲ ਬੈਨੀਫਿਟਸ ਹੈ ਨਹੀਂਗੇ ਤੇ easy one thousand dollar just to walk in, just a root canal ਦਾ ਹੀ ਲੱਗ ਜਾਂਦਾ।
ਹਾਂ। ਅੱਛਾ, ਰੂਟ ਕਨਾਲ ਦਾ ਸੱਠ ਹਜ਼ਾਰ ਪੈਂਹਠ ਹਜ਼ਾਰ ਲੈ ਜਾਂਦੇ ਆ।
ਹਾਂਜੀ ਹਾਂਜੀ ਇੱਥੇ ਇਹ ਇਹ ਚੀਜ਼ਾਂ ਅਪ ਪੋਜ਼ਿਟਿਵ ਵੀ ਨੇ ਕਈ ਚੀਜ਼ਾਂ, ਨੈਗੇਟਿਵ ਵੀ ਨੇ ਇੱਦਾਂ।
ਨਹੀਂ, ਐਂ ਤਾਂ ਮੈਂ ਤਾਂ ਮੰਨਦਾ ਬਈ ਜਿਹੜੇ ਕਹਿੰਦੇ ਕੰਮ ਨਹੀਂ ਮਿਲਦਾ, ਕਿਉਂਕਿ ਐਂ ਵੀ ਕੰਟਰੀਜ਼ ਦੇ ਹਰੇਕ ਦੇ ਅਪ ਡਾਊਨ ਚੱਲਦੇ ਰਹਿੰਦੇ ਹਨਾ। ਅੱਜ ਕੱਲ੍ਹ ਕੈਨੇਡਾ ਦੇ ਹਾਲਾਤ ਹੀ ਇਹੋ ਜਿਹੇ ਆ, ਹੋ ਸਕਦਾ ਦੋ ਸਾਲਾਂ ਨੂੰ ਵਧੀਆ ਹੋ ਜਾਣ।
ਹਾਂਜੀ ਹਾਂਜੀ ਯਾ ਯਾ
ਤੇ ਪਹਿਲਾਂ ਵੀ ਹੁਣ ਕਿੰਨੀਆਂ ਕਿੰਨੀਆਂ ਕੋਠੀਆਂ ਆਪਣੇ ਪੰਜਾਬ ਪੰਜਾਬ 'ਚ ਇੱਥੋਂ ਇਸੇ ਡਾਲਰਾਂ ਦੇ ਸਿਰ ਤੇ ਪਾਈਆਂ ਲੋਕਾਂ ਨੇ।
ਹਾਂਜੀ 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 ਇਹ ਇਹੀ ਹੈ ਇੱਕ ਫੇਜ਼ ਹੈ ਰਾਈਟ now, ਹੋਪਫੁਲੀ ਟੂ ਦੋ ਤਿੰਨ ਸਾਲ ਬਾਅਦ ਕੰਟਰੋਲ ਹੋ ਜਾਊਗਾ ਯਾਰ।
ਹੈਂ ਹਾਂ ਹੂੰ ਸਹੀ ਹੋ ਜਾਊਗਾ। ਹੂੰ
ਇੱਦਾਂ ਨਹੀਂ ਹੁੰਦਾ ਵੀ ਹਮੇਸ਼ਾ ਹੀ ਸੇਮ ਰਹਿੰਦਾ ਆ। ਹੁਣ ਜਿੱਦਾਂ ਕੰਜ਼ਰਵੇਟਿਵ ਫੋਰ ਐਗਜ਼ਾਮਪਲ।
ਤੁਹਾਨੂੰ ਜਿਵੇਂ ਤੁਹਾਡੇ ਇਹ ਬਜ਼ੁਰਗ ਕਹਿੰਦੇ ਸਾਨੂੰ ਵਧੀਆ ਨਹੀਂ ਲੱਗਦਾ ਕੈਨੇਡਾ ਸਾਰੇ, ਤੁਹਾਨੂੰ ਕਿਵੇਂ ਲੱਗਦਾ?
ਹਾਂਜੀ, ਉਹ ਸਿਚੁਏਸ਼ਨ ਸਾਡੀ ਸਾਰੀ ਫੈਮਿਲੀ ਇੱਥੇ ਤਾਂ ਵਧੀਆ ਲੱਗਦਾ।
ਅੱਛਾ, ਤੁਹਾਨੂੰ ਤਾਂ ਵਧੀਆ ਲੱਗਦਾ।
ਹਾਂਜੀ, ਮੈਂ ਹਾਈ ਸਕੂਲ ਇੱਥੇ ਗਿਆ ਆ ਤਾਂ ਕਰਕੇ।
ਆ ਬਰਥ ਤੁਹਾਡਾ ਕਿੱਥੇ ਦਾ?
ਮੈਂ ਬਟਾਲੇ ਦਾ।
ਪੰਜਾਬ ਦਾ ਹੀ।
ਹਾਂਜੀ, ਗੁਰਦਾਸਪੁਰ ਦਾ।
ਤੇ ਜ਼ਿਆਦਾ ਤੁਹਾਡੇ ਵੱਡੇ ਇੱਥੇ ਹੋਏ ਹੋ, ਬਰਾਊਟ ਅਪ ਇੱਥੇ ਹੋਏ ਹੋ, ਤਾਂ ਕਰਕੇ ਤਾਂ ਕਰਕੇ ਤੁਹਾਨੂੰ ਵਧੀਆ ਲੱਗਦਾ ਹੈ ਨਾ।
ਹਾਂ ਹਾਂਜੀ, ਬਰੋਡ ਅਪ ਇੱਥੇ ਆ। ਹਾਂਜੀ ਹਾਂਜੀ, ਇੱਕ ਇਹ ਹੈ ਕਿ ਹਾਂਜੀ ਹਾਂਜੀ
ਇਹ ਇਹ ਪਿੱਛੋਂ ਛੱਡ ਕੇ ਆਏ, ਇਹਨਾਂ ਨੂੰ ਵਧੀਆ ਨਹੀਂ ਲੱਗਦਾ। ਅਸਲ 'ਚ ਨਾ ਜਿੱਥੇ ਬੰਦੇ ਦਾ ਬਚਪਨ ਬੀਤਿਆ ਹੁੰਦਾ, ਬੰਦੇ ਨੂੰ ਉਹ ਗਲੀਆਂ ਨਹੀਂ ਭੁੱਲਦੀਆਂ।
ਹਾਂਜੀ
ਉਹ ਭਾਵੇਂ ਕੈਲਗਰੀ ਹੈ, ਭਾਵੇਂ ਨਿਊਯਾਰਕ ਹੈ, ਤੇ ਭਾਵੇਂ ਤੁਸੀਂ ਅਫਰੀਕਾ ਦੇ ਲਾ ਲਓ, ਜਿੱਥੇ ਬੰਦਾ ਵੱਡਾ ਹੋ ਗਿਆ ਉਹਨੂੰ ਉਹ ਚੀਜ਼ ਭੁੱਲਦੀ ਨਹੀਂ, ਉਹਨੂੰ ਹਮੇਸ਼ਾ ਚੇਤੇ ਰਹੂਗੀ।
ਹਾਂਜੀ
ਜਿੰਨੇ ਜਿਹੜੇ ਹੁਣ ਕਹਿੰਦੇ ਪੰਜਾਬ ਵਰਗੀ ਰੀਸ ਨਹੀਂ, ਕਿਉਂਕਿ ਉਹਨਾਂ ਦਾ ਜ਼ਿਆਦਾ ਉਮਰ ਦਾ ਜਿਹੜਾ ਇੱਕ ਮਤਲਬ ਏਜ ਆ, ਉਹ ਪੰਜਾਬ 'ਚ ਉਹਨਾਂ ਦੇ ਵੱਡੇ ਹੋਏ ਨੇ, ਪੰਜਾਬ 'ਚ ਉਹਨਾਂ ਦੀ ਲੰਘੀ ਹੈ, ਤਾਂ ਕਰਕੇ ਉਹ ਇੱਥੇ ਜੀ ਨਹੀਂ ਲਾਉਂਦੇ ਹਨਾ।
ਹਾਂਜੀ
ਜਿਨ੍ਹਾਂ ਦਾ ਇੱਥੇ ਲੱਗਿਆ, ਜਿਵੇਂ ਬਾਈ ਜੀ ਕਹਿੰਦੇ ਆ, ਤੇ ਇਹਨਾਂ ਦਾ ਉੱਥੇ ਤੁਹਾਨੂੰ ਪੰਜਾਬ ਜ਼ਿਆਦਾ ਐਂ ਲੱਗਦਾ ਵੀ ਪੰਜਾਬ ਕਿੱਥੇ ਜਾਵਾਂਗੇ ਯਾਰ।
ਹਾਂਜੀ ਹੁਣ ਥੋੜ੍ਹਾ ਘੱਟ ਜਾ ਹੁੰਦਾ ਕਿਉਂਕਿ ਫੈਮਿਲੀ ਸਾਰੀ ਇੱਥੇ ਆ ਸਾਡੇ, ਹੈ ਵੀ ਸਾਰੇ ਹੀ ਕੈਲਗਰੀ 'ਚ ਨੇ।
ਅੱਛਾ ਅੱਛਾ, ਸਾਰੇ ਕੈਲਗਰੀ।
ਹਾਂਜੀ, ਜਿੱਦਾਂ ਮਤਲਬ ਕਿ ਪੱਚੀ ਛੱਬੀ ਘਰ ਨੇ ਸਾਡੇ ਸਾਰੇ ਰਿਲੇਟਿਵ ਇੱਥੇ, ਸਾਨੂੰ ਤਾਂ ਵਧੀਆ ਲੱਗਦਾ, ਬਸ ਇਹ ਡਿਫਰੈਂਸ ਹੈ।
ਹੂੰ ਚਲੋ, ਸੋ ਇਹ ਸੀ ਜੀ ਗੱਲਬਾਤ ਸਾਰੀ। ਹਾਂਜੀ, ਕਿੱਦਾਂ ਜੀ, ਠੀਕ ਠਾਕ ਹੋ? ਵਧੀਆ।
ਮੈਂ ਤੁਹਾਨੂੰ ਮਿਲਣ ਆਇਆ ਤਾਂ ਨਾ ਮੈਂ ਇੰਟਰਵਿਊ ਨਹੀਂ ਕੋਈ ਮੈਂ ਅਨਪੜ੍ਹ ਬੰਦਾ।
ਆਜੋ ਆਜੋ ਆਜੋ, ਬਹਿ ਜਾਓ, ਆਪਾਂ ਮਿਲਣ ਵਾਸਤੇ ਇੰਟਰਵਿਊ ਨਹੀਂ ਕਰਨੀ। ਅੱਛਾ, ਅਨਪੜ੍ਹ ਤਾਂ ਸੰਗਾਂ ਦੀ ਬਾਹਲੇ ਵਧੀਆ ਇੰਟਰਵਿਊ ਕਰਦੇ ਹੁੰਦੇ ਨੇ।
ਉਹ ਮੈਂ ਤਾਂ ਤਾਂ ਦੇਖਿਆ, ਮੈਂ ਉਹ ਕੁੜੀ ਮੇਰੇ ਮੁੰਡਾ ਆ ਕੇ ਬੋਲਦਾ, ਕਹਿੰਦਾ ਉਹ ਜਿਹੜੇ ਤੂੰ YouTube ਤੇ ਦੇਖਦਾ ਹੁੰਦਾ, ਉਹ ਅਫਰੀਕਾ ਤੋਂ ਫਿਰਦੇ, ਉਹ ਮੁੰਡਾ ਆਇਆ ਹੋਇਆ ਹੈ।
ਅੱਛਾ, ਹਾਂ ਚਲੋ,
ਹਾਂ, ਉਹ ਜੇ ਸ਼ੇਰ ਸ਼ੂਰ ਜੇ ਦੇਖਦੇ ਨਾ, ਹੂੰ, ਉਹ ਬੜੇ ਦੇਖਦੇ ਅਸੀਂ।
ਅੱਛਾ ਦੇਖਦੇ ਹੋ, ਠੀਕ ਹੈ, ਸ਼ੁਕਰੀਆ। ਵਿਚਾਰ ਕੈਨੇਡਾ ਬਾਰੇ ਕੋਈ ਦੇਣਾ ਹੋਵੇ?
ਬਾਜ਼ਾਰ ਜੀ ਇਦੋਂ ਵਧੀਆ ਦੇਸ਼ ਸਾਨੂੰ ਕੋਈ ਨਹੀਂ,
ਵਾਹ, ਦੇਖ ਆ ਇਹਨਾਂ ਇਹ ਕੰਮ ਦੀ ਗੱਲ ਤੇ ਆਇਆ ਪੁਆਇੰਟ।
ਐਦੂ ਵਧੀਆ ਸਾਨੂੰ ਕੋਈ ਦੇਸ਼ ਨਹੀਂ ਲੱਗਿਆ।
ਅੱਛਾ
ਕੋਈ ਧੂੰਆਂ ਹੈ, ਕੋਈ ਸੂਰਜ ਅੱਧਾ ਵੀ ਡਿੱਗਦਾ ਦਿੰਦਾ, ਕੋਈ ਪ੍ਰਦੂਸ਼ਣ ਹੈ ਅੱਧਾ ਸੂਰ ਇੰਨਾ ਵੀ ਦਿਖ, ਉਹ ਵੀ ਦਿਸੂਗਾ।
ਅੱਛਾ, ਚਲੋ ਹਾਂਜੀ, ਨਾ ਕੋਈ ਪ੍ਰਦੂਸ਼ਣ ਨਹੀਂ। ਅੱਛਾ, ਉਹਦੇ ਚ ਹੁਣ ਹੁਣ ਕੁਐਸਚਨ ਇਹ ਹੈ, ਆਪਾਂ ਉੱਥੇ ਪ੍ਰਦੂਸ਼ਣ ਕਰਨ ਵਾਲੇ ਕੌਣ ਆ?
ਇਹ ਰੱਬ ਜਾਣੇ ਜੀ। ਆਪਾਂ ਕਿਸੇ ਆਪਾਂ ਕਿ ਨਹੀਂ ਨਹੀਂ ਆਪਾਂ ਆਪਾਂ ਕਿਸੇ ਨੂੰ ਨਹੀਂ ਕਹਿੰਦੇ।
ਉੱਥੇ ਵੀ ਆਪਾਂ ਹੀ ਆ। ਨਹੀਂ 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 ਮੈਂ ਅੱਛਾ ਨਹੀਂ ਮਾੜਾ ਨਹੀਂ ਕਹਿੰਦੇ, ਨਹੀਂ ਨਹੀਂ ਮੈਂ ਮੈਂ ਨਾ ਨਾ ਮੈਂ ਬਾਪੂ ਜੀ ਨਹੀਂ ਨਹੀਂ ਨਾ, ਮੈਂ ਇੱਕ ਗੱਲ ਕਹਿਣਾ, ਮੈਂ ਨਾ ਨਗਰ ਕੀਰਤਨ ਦੇਖ ਕੇ ਆਇਆ ਐਬਸਫੋਰਡ ਦੇ, ਅਸੀਂ ਨਗਰ ਕੀਰਤਨ ਦੇ ਗਏ ਤੇ ਮੈਨੂੰ ਬੜੀ ਵਧੀਆ ਪੋਜ਼ਿਟਿਵ ਗੱਲ ਇਹ ਲੱਗੀ ਵੀ ਸਾਰੇ ਪੰਜਾਬੀ, ਓਬਵੀਅਸਲੀ ਗੋਰਿਆਂ ਦਾ ਆਉਣਾ ਨਹੀਂ ਨਗਰ ਕੀਰਤਨ, ਸਾਰੇ ਪੰਜਾਬੀ ਸੀ ਹਨਾ।
ਕਿਉਂ ਜੀ ਮਾੜਾ ਕਿਉਂ ਕਹੀਏ? ਫਿਰ ਵੀ ਸਾਡਾ ਦੇਸ਼ ਆ, ਪੰਜਾਬੀ ਹੁੰਦੇ
ਇੱਕ ਕਿਤੇ ਡੱਕਾ ਵੀ ਨਹੀਂ ਖਿੱਲਰਿਆ ਹੋਇਆ ਸੀਗਾ ਥੱਲੇ, ਮਤਲਬ ਘੰਟੇ ਬਾਅਦ ਹੀ ਜਿੱਥੋਂ ਨਗਰ ਕੀਰਤਨ ਲੰਘਿਆ ਇੰਨੀ ਸਫਾਈ, ਮਤਲਬ ਉਹ ਹੁਣ ਹਾਂ ਉਹ ਕੀ ਕਾਰਨ ਕੀ ਹੈ,
ਉੱਥੇ ਲੱਗੇ ਹੁੰਦੇ ਜੀ ਬੰਦੇ, ਸਭ ਸੇਵਾ ਕਰਦੇ ਨੇ ਸੇਵਾ, ਪੇਪਰ ਟੱਕੀ ਜਾਣਗੇ।
ਪੰਜਾਬ 'ਚ ਕਿਉਂ ਨਹੀਂ ਹੁੰਦਾ? ਆਪਾਂ ਬੰਦੇ ਤਾਂ ਪੰਜਾਬੀ ਆ, ਪੰਜਾਬ 'ਚ ਕਿਉਂ ਨਹੀਂ ਕਰਦੇ?
ਪੰਜਾਬ 'ਚ ਨਹੀਂ ਇਹ ਇੰਨੀ ਬਰਕਤ ਉਹਨਾਂ ਲੋਕਾਂ 'ਚ ਹੈ ਨਹੀਂ।
ਨਾ ਨਾ ਮੈਨੂੰ ਐਂ ਲੱਗਦਾ ਵੀ ਸਿਸਟਮ ਇੱਥੇ ਕਾਨੂੰਨ ਜਿਹੜੇ ਫਾਈਨ ਹੈ ਨਾ, ਉੱਥੇ ਆਪਾਂ ਗੌਲਦੇ ਨਹੀਂ।
ਸਿਸਟਮ ਆ, ਸਿਸਟਮ ਆ। ਹਾਂ ਨਾ ਫੈਨ ਫੋਨ ਤਾਂ ਕੀ ਹੈ, ਨਗਰ ਕੀਰਤਨ ਤੇ ਕੋਈ ਨਹੀਂ, ਸੇਵਾਦਾਰ ਹੀ ਬਹੁਤ ਹੁੰਦੇ ਨੇ।
ਨਹੀਂ ਨਹੀਂ ਉਹ ਮਤਲਬ ਕਿ ਉਹ ਹੁਣ ਹਾਂ
ਆ ਖੁਸ਼ੀ ਆ ਗਈ ਇਹ ਇਹ ਮੈਂ ਦੇਖ ਮੈਂ ਖੁਸ਼ੀ ਨੂੰ ਮਿਲਣਾ ਸੀ।
ਅੱਛਾ ਚਲੋ ਕੋਈ ਨਹੀਂ, ਮਿਲ ਲਿਓ ਬਾਅਦ ਚੋਂ ਮਿਲਦੇ ਆ ਜੀ।
ਹਾਂ, ਆਪਣਾ ਪਿੰਡ ਕਿਹੜਾ ਬਰਨਾਲੇ?
ਬ- ਰਾਜੀ ਹੈ ਜੀ, ਧਨੌਲਾ, ਧਨੌਲੇ ਕੋਲ।
ਮੈਂ ਬਰਨਾਲੇ ਤੋਂ ਆ।
ਬਰਨਾਲੇ ਤੋਂ?
ਆ ਮੁੰਡਾ ਧਨੌਲੇ ਤੋਂ ਆ।
ਅੱਛਾ, ਧਨੌਲੇ ਤੋਂ ਕੌਣ ਹੈ?
ਆ ਇੱਥੇ ਖੜਾ ਸੀ ਗਗਨ।
ਕਿਹੜਾ ਮੈਂ ਤਾਂ ਅੱਛਾ, ਹਾਂਜੀ ਹਾਂਜੀ, ਜਿੱਥੇ ਕਾਕੜਾ ਦੇ ਬੇਰ,
ਆ ਹੁਣੇ ਹੀ ਖੜਾ ਸੀ ਤੁਹਾਡਾ ਰਾਜੇ ਪੰਧੇਰ। ਮੈਂ ਕਿਹਾ ਜੀ ਉਹ
ਪੁਰਾਣੀਆਂ ਕਹਾਵਤਾਂ ਸੀਗੀਆਂ।
ਆ ਮੁੰਡਾ ਧਨੌਲੇ ਦਾ ਇੱਥੇ, ਅਸੀਂ ਬਰਨਾਲੇ ਤੋਂ ਆ।
ਸਤਿ ਸ਼੍ਰੀ ਅਕਾਲ ਬਾਪੂ ਜੀ, ਕਿਵੇਂ ਹੋ?
ਬਹੁਤ ਵਧੀਆ।
ਚੜ੍ਹਦੀ ਕਲਾ।
ਇਹ ਅਮਰੀਕਾ 'ਚ ਦੇਖੀਆਂ ਤੇਰੀਆਂ ਫੋਟੋ,
ਅੱਛਾ, ਅਮਰੀਕਾ ਸੀਗੇ ਉਦੋਂ?
ਪਿੰਡ ਸਾਡਾ ਕਰਮਗੜ੍ਹ ਆ।
ਅਮਰੀਕਾ 'ਚ ਸੀਗਾ।
ਅੱਛਾ, ਚਲੋ ਧੰਨਵਾਦ ਜੀ। ਹੋਰ ਕਿਵੇਂ ਹੋ? ਸਿਹਤ ਤਕੜੀ ਹੈ?
ਵਧੀਆ, ਠੀਕ ਹੈ, ਬਹੁਤ ਵਧੀਆ।
ਚਲੋ ਵਧੀਆ ਚਾਹੀਦਾ ਜੀ।
ਹਾਂ, ਸਭ ਰਾਜੀ ਖੁਸ਼ੀ, ਚੜ੍ਹਦੀ ਕਲਾ ਬਿਲਕੁਲ।
ਹੋਰ ਪਰਿਵਾਰ ਚੜ੍ਹਦੀ ਕਲਾ? ਚਲੋ ਠੀਕ ਹੈ।
ਪਿੰਡ ਸਾਡਾ ਕਰਮਗੜ੍ਹ, ਰਹਿੰਦੇ ਬਰਨਾਲੇ ਆ, ਕੱਚਾ ਗੱਲ ਦੇ ਰੋਡ ਤੇ, ਟੈਲੀਫੋਨ ਐਕਸਚੇਂਜ ਦੇ ਸਾਹਮਣੇ।
ਹਾਂਜੀ, ਅੱਛਾ। ਲੈ ਜੀ, ਮੈਨੂੰ ਲੱਗਦਾ ਕਾਫੀ ਗੱਲਾਂ ਬਾਤਾਂ ਹੋ ਗਈਆਂ, ਵਲੌਗ ਸਮਾਪਤ ਕਰ ਦਈਏ। ਖੁੰਡ ਚਰਚਾ ਸੀ ਇਹ ਕੈਨੇਡਾ ਦੀ, ਕੈਨੇਡਾ ਦੇ ਖੁੰਡਾਂ ਦੀ ਵੀ, ਕੈਨੇਡਾ ਦੇ
ਇਹ ਖੁਸ਼ੀ ਤਾਂ ਲਿੱਸੀ ਹੋਈ ਪਈ ਅੱਗੇ ਨੂੰ
ਇਹ ਅਸੀਂ ਉਹ ਕਰ ਲੈ ਜੋਗਿੰਗ ਜੁਗਿੰਗ ਵੱਧ ਕਰਦੇ ਹਾਂ ਜੀ, ਤੁਰਦੇ ਵੱਧ ਆ ਨਾ,
ਹੈਗਾ ਨਾ ਫਰਕ। ਇਹ ਪਤਾ ਨਹੀਂ ਪਹਿਲਾਂ ਤਾਂ ਭਾਰੀ ਸੀ।
ਬੇਟਾ, ਤੁਹਾਨੂੰ ਵੀ ਦੇਖਿਆ ਤੇ ਤੇ ਨਾ ਲੱਗਦੀ ਹੋਵੇ।
ਤੁਰਦੇ ਵੱਧ ਆ ਨਾ। ਹੂੰ
ਅਸੀਂ ਤਾਂ ਬਾਹਲੀਆਂ ਦੇਖਦੇ ਹਾਂ ਤੁਹਾਡੀਆਂ ਜਗ੍ਹਾ, ਅਫਰੀਕਾ 'ਚ ਫਿਰ ਜਾਂਦੀਆਂ ਕਦੇ ਕਿਸੇ ਦੇਸ਼ 'ਚ,
ਹਾਂਜੀ, ਇਹ ਬਾਪੂ ਜੀ ਨੂੰ ਪਤਾ, ਤੁਰੇ ਰਹਿੰਦੇ ਆ ਸਾਰਾ ਦਿਨ।
ਕਿਤੇ ਉਹ ਪਹਾੜੀਆਂ 'ਚ
ਅੱਛਾ, ਆ ਜਾਓ ਬਾਈ ਜੀ, ਕਿਵੇਂ ਹੋ?
ਅਫਗਾਨਿਸਤਾਨ ਗਏ ਸੀ, ਉੱਥੇ ਵੀ ਅਸੀਂ। ਆਹ ਮੁੰਡਾ ਧਨੌਲੇ ਦਾ,
ਅੱਛਾ, ਧਨੌਲੇ ਤੋਂ ਤੁਸੀਂ? ਆ ਕਿਆ ਬਾਤ ਆ। ਮੈਂ ਰਾਜੀਆ ਪਿੰਡ ਆ ਬਾਈ। ਹਾਂ ਹਾਂਜੀ ਹਾਂਜੀ, ਗੁਆਂਢੀ ਆ ਹਨਾ। ਚਲੋ ਅੱਛਾ, ਤੁਸੀਂ ਤਪੇ ਤੋਂ ਆ। ਇਹ ਬਰਨਾਲੇ ਹੀ ਖੜਾ ਯਾਰ ਸਾਡਾ, ਕੈਲਗਰੀ ਤੋਂ ਸਾਡੇ ਬਰਨਾਲੇ ਵਾਲੇ ਦੱਬੀ ਖੜੇ ਆ, ਬਰਨਾਲਾ ਤੇ ਮੋਗਾ। ਮੈਨੂੰ ਲੱਗਦਾ ਜ਼ਿਲ੍ਹਾ ਵੀ ਮੋਗਾ ਤੇ ਬਰਨਾਲਾ ਬਾਹਲਾ ਇੱਥੇ।
ਅਸੀਂ ਬਰਨਾ ਮੋਗਾ ਜ਼ਿਆਦੇ ਆ।
ਮੋਗਾ ਜ਼ਿਆਦੇ ਆ? ਮੋਗਾ ਤਾਂ ਨਾਲੇ ਕਹਿੰਦੇ ਮੈਨੀਟੋਬਾ ਚ ਬਾਹਲਾ ਸੀ, ਮੋਗੇ ਵਾਲਾ ਟੋਬਾ ਕਹਿੰਦੇ ਉਹਨੂੰ।
ਨਹੀਂ ਮੋਗਾ ਇੱਥੇ ਮੋਗਾ ਜ਼ਿਆਦੇ ਆ।
ਅੰਮ੍ਰਿਤਸਰ ਘੱਟ ਆ।
ਹਾਂ,
ਸਰੀ 'ਚ ਜਾਉਂਗੇ, ਹੁਸ਼ਿਆਰਪੁਰ, ਅੰਮ੍ਰਿਤਸਰ, ਉਹ ਗੁਰਦਾਸਪੁਰ ਸਾਰੇ ਨੇ ਬਾਹਲੇ ਨੇ।
ਮੈਨੀ ਮੈਨੀਟੋਬਾ ਨੂੰ ਪਤਾ ਕੀ ਕਹਿੰਦੇ?
ਅੰਮ੍ਰਿਤਸਰ ਅੰਮ੍ਰਿਤਸਰ ਘੱਟ ਹੀ ਆ।
ਮੈਨੀਟੋਬਾ ਨੂੰ ਕਹਿੰਦੇ ਮੋਗੇ ਵਾਲਾ ਟੋਬਾ।
ਆਹ ਬੰਦਾ ਆਪਣੇ
ਇੰਨੇ ਬੰਦੇ।
ਨਹੀਂ,
ਕੋਕਰੀ ਦਾ।
ਆ ਜਾਓ ਜੀ, ਕੋਕਰੀ ਤੋਂ ਹੈ।
ਅੰਮ੍ਰਿਤਸਰ ਦੇ, ਅੰਮ੍ਰਿਤਸਰ ਘੱਟ ਆ ਇੱਥੇ।
ਮੋਗਾ, ਮੋਗਾ, ਮੋਗਾ ਜ਼ਿਲ੍ਹਾ, ਠੀਕ ਹੈ। ਸੋ ਇਹ ਸੀ ਜੀ ਗੱਲਬਾਤ ਬਜ਼ੁਰਗਾਂ ਨਾਲ, ਸਾਰਿਆਂ ਨਾਲ, ਕੈਨੇਡਾ ਦੇ ਨਾਲ। ਤੇ ਮੈਂ ਵਲੌਗ ਤਾਂ ਰੈਂਡਮਲੀ, ਵੈਸੇ ਪ੍ਰੋਫੈਸ਼ਨਲ ਨਹੀਂ ਸ਼ੂਟ ਕੀਤਾ ਜਿਵੇਂ ਅੱਗੇ ਕਰਦੇ ਹੁੰਦੇ ਆ, ਰੈਂਡਮਲੀ ਬੈਠੇ ਗੱਲਬਾਤ ਸ਼ੁਰੂ ਹੋ ਗਈ, ਸਾਰਿਆਂ ਨੇ ਕਿਹਾ ਵੀ ਕਹਿਣਾ ਚ।
ਇਹ ਸਾਨੂੰ ਟੀਵੀ ਤੇ ਸਾਰੇ ਮੁਲਕ ਦਿਖਾਲਤੇ ਤਾਂ।
ਸਰੀ ਵਾਲਾ ਦੇਖ ਰਹੇ ਸੀ ਤੁਹਾਡਾ।
ਅੱਛਾ ਜੀ, ਚਲੋ
ਆਹੋ, ਇਹ ਗੱਲ ਹੈਗੀ ਆ।
ਸਾਰੇ ਮੁਲਕ ਹੀ ਦੇਖਦੇ ਅਸੀਂ,
ਅਸੀਂ ਤੇ
ਚਲੋ ਸ਼ੁਕਰੀਆ।
ਕਦੇ ਕਿਤੇ ਕਦੇ ਕਿਤੇ,
ਪਾਕਿਸਤਾਨ ਐਰਾ ਵਗੈਰਾ ਸਾਰੇ ਵੇਖਦੇ।
ਅਸੀਂ
ਅਫਗਾਨਿਸਤਾਨ ਵੀ ਸਾਰੇ ਤੁਹਾਨੂੰ ਦੇ, ਪਾਕਿਸਤਾਨ ਤੁਸੀਂ ਬਥੇਰੀਆਂ ਉਹ ਬਾਜ਼ਾਰਾਂ 'ਚ ਬਥੇਰਾ ਤੁਸੀਂ ਫਿਰਦੇ।
ਲੰਕਾ ਵੀ ਵੇਖੀ ਤੁਹਾਡੀ।
ਅਸੀਂ ਵੀ ਆਖਿਆ ਸਾਨੂੰ ਇੰਨੇ ਡਾਲਰ ਕਿਉਂ ਆਉਂਦੇ ਆ ਵੀਡੀਓ ਤੋਂ, ਮੈਨੂੰ ਵੀ ਪਤਾ ਵੀ ਕੈਨੇਡਾ ਵਾਲੇ ਦੇਖਦੇ ਆ।
ਨਹੀਂ ਨਹੀਂ, ਸਾਰੇ ਵੇਖਦੇ ਅਸੀਂ।
ਸੀਗੇ ਵੀ ਇਹਦੇ ਨਾਲ ਚੱਲੀ ਜਾਂਦਾ ਘਰ ਦਾ ਸਾਰਾ ਕੰਮ।
ਅਸੀਂ ਵੇਖਦੇ ਉੱਥੇ
ਨਾ ਨਾ, ਚਲੋ ਸ਼ੁਕਰੀਆ, ਮੈਂ ਮਜ਼ਾਕ ਕਰਦਾ। ਧੰਨਵਾਦ ਤੁਹਾਡਾ ਬਹੁਤ ਬਹੁਤ, ਪਿਆਰ ਸਤਿਕਾਰ ਸਾਰਿਆਂ ਨੂੰ।
ਲਾਹੌਰ ਸਾਰਾ ਤੁਸੀਂ ਵਿਖਾਤਾ
ਇੰਨੇ ਪੈਸਾ ਖਰਚ ਕਰਨਾ।
ਐਤਕੀ ਫਿਰ ਜਾਵਾਂਗੇ ਜੀ, ਰੱਬ ਸੁੱਖ ਰੱਖੇ।
ਪਾਕਿਸਤਾਨ ਚ ਜਾਣਾ ਯਾਰ ਕੀ ਉੱਥੇ? ਅੱਛਾ ਅੱਛਾ।
ਹਾਂਜੀ, ਐਤਕੀ ਫਿਰ ਜਾਵਾਂਗੇ ਪਾਕਿਸਤਾਨ, ਦੁਬਾਰਾ ਦਿਖਾਵਾਂਗੇ।
ਹੀਰ ਰਾਂਝੇ ਵਾਲਾ ਵਿਖਾਇਆ, ਉਹ ਵੀ ਵੇਖ।
ਸੀ ਜੀ ਆਪਣਾ ਅੱਜ ਦਾ ਵਲੌਗ, ਇਹਦੇ ਚ ਦਿਖਾਉਣਾ ਕੁਝ ਤੁਹਾਨੂੰ ਜ਼ਿਆਦਾ ਹੈ ਨਹੀਂ ਸੀ, ਬਸ ਵਿਊ ਲੈਣੇ ਸੀ। ਹਰੇਕ ਦਾ ਵੈਸੇ ਆਪਣਾ ਪੁਆਇੰਟ ਆਫ ਵਿਊ ਹੁੰਦਾ ਹੈਗਾ। ਜਿਵੇਂ ਪੰਜਾਬ 'ਚ ਖੁੰਡਾਂ ਤੇ ਇੱਕ ਦੂਜੇ ਦੀਆਂ ਗੱਲਾਂ ਕੱਟੀ ਜਾਂਦੇ, ਕਿਸੇ ਨੂੰ ਕਿਵੇਂ ਲੱਗਦਾ, ਕਿਸੇ ਨੂੰ ਕਿਵੇਂ ਲੱਗਦਾ, ਉਹੀ ਗੱਲ ਕੈਨੇਡਾ ਦੀ ਹੈ। ਕਿਸੇ ਨੂੰ ਕੈਨੇਡਾ ਚੰਗਾ ਲੱਗਦਾ ਹੈ, ਕਿਸੇ ਨੂੰ ਮਾੜਾ ਲੱਗਦਾ, ਆਪਣੇ ਆਪਣੇ ਵਿਊ ਆ। ਤੇ ਜਸਟ ਗੱਲਬਾਤ ਹੀ ਸੀਗੀ, ਨਾ ਹੀ ਕਿਸੇ ਦੇ ਕਹਿਣ ਤੋਂ ਕੋਈ ਮਤਲਬ ਪ੍ਰਵਾਸ ਰੁਕਣਾ ਹੈਗਾ, ਕਿਸੇ ਨੇ ਆਉਣੋਂ ਹਟਣਾ, ਨਾ ਹੀ ਕਿਸੇ ਦੇ ਕਹੇ ਤੇ ਬੰਦੇ ਨੇ ਐਂ ਕਹਿਣਾ ਵੀ ਮੈਂ ਤਾਂ ਪੰਜਾਬ ਹੀ ਰਹਿਣਾ ਹੈਗਾ, ਹਨਾ, ਜਾਂ ਮੈਂ ਤਾਂ ਕੈਨੇਡਾ ਹੀ ਰਹਿਣਾ, ਵੀ ਉਹੀ ਸੁਰਗ ਹੈ। ਤੇ ਸੋ ਇਹ ਸੀ ਆਪਣਾ ਅੱਜ ਦਾ ਵਲੌਗ, ਜਿਹਦੇ 'ਚ ਤੁਹਾਨੂੰ ਬਾਬਿਆਂ ਦੀ ਸਾਰੀ ਗੱਲਬਾਤ ਸਾਰਾ ਕੁਝ ਸੁਣਾਇਆ ਹੈਗਾ। ਸੋ ਕੱਲ ਤੋਂ ਹੁਣ ਆਪਾਂ ਹੋਰ ਆਲਾ ਦੁਆਲਾ ਘੁੰਮਣਾ, ਬਾਹਰ ਜਾਣਾ, ਜਿਹੜੀਆਂ ਹੋਰ ਇੱਥੇ ਨੇੜੇ ਤੇੜੇ ਦੇਖਣ ਵਾਲੀਆਂ ਚੀਜ਼ਾਂ ਤੁਹਾਨੂੰ ਉਹ ਦਿਖਾਉਣੀਆਂ ਐਡਮਿੰਟਨ ਦੇ। ਸੋ ਉਡੀਕ ਕਰਿਓ ਤੁਸੀਂ ਨਵੇਂ ਵਲੌਗ ਦੀ। ਮਿਲਦੇ ਹਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।